ਵਰਲਡ ਵਾਈਡ ਜਿੰਨੀਆਂ ਵੀ ਟੈਕਨੀਕ ਵਰਲਡ ਦੇ ਵਿੱਚ ਐਗਜ਼ਿਸਟ ਕਰਦੀਆਂ ਪਾਇਲਸ ਦੇ ਇਲਾਜ ਦੇ ਲਈ, ਫਿਸਚੂਲਾ ਦੇ ਇਲਾਜ ਦੇ ਲਈ ਜਾਂ ਫਿਸ਼ਰ ਦੇ ਇਲਾਜ ਦੇ ਲਈ, ਉਹ ਸਾਰੀਆਂ ਅੰਡਰ ਵਨ ਰੂਫ ਸਾਡੇ ਕੋਲ ਰਾਣਾ ਹਸਪੀਟਲ ਦੇ ਵਿੱਚ ਅਵੇਲੇਬਲ ਹੈ। ਜੇ ਤੁਸੀਂ ਬਿਲਕੁਲ ਐਂਸ਼ੀਅੰਟ ਦੇ ਵੱਲ ਜਾਂਦੇ ਹੋ, ਉਦੋਂ ਇਹ ਪ੍ਰੋਸੀਜਰ ਪੇਨਫੁਲ ਹੋਇਆ ਕਰਦਾ ਸੀ, ਬਹੁਤ ਪੇਨ ਹੁੰਦਾ ਸੀ।
ਬਿਲਕੁਲ।
ਪੇਸ਼ੈਂਟ ਦੇ ਮਨ 'ਚ ਜਿਹੜੇ ਪੁਰਾਣੇ ਕਿਸੇ ਬਜ਼ੁਰਗ ਨੇ ਕਰਾਇਆ ਹੋਇਆ, ਉਹ ਆਪਣੇ ਘਰ ਦੇ ਬੱਚੇ ਨੂੰ ਕਹਿੰਦਾ ਵੀ ਨਾ ਆਪਰੇਸ਼ਨ ਨਾ ਕਰਾਈ, ਵੀ ਬੜਾ ਦਰਦ ਹੁੰਦਾ ਹੈਗਾ। ਜਦ ਕਿ ਅੱਜ ਦੀ ਟੈਕਨੋਲੋਜੀ ਦੇ ਨਾਲ ਜਦ ਅਸੀਂ ਆਪਰੇਟ ਕਰਦੇ ਹਾਂ ਤਾਂ ਉੱਠਣ ਤੋਂ ਬਾਅਦ ਮੈਨੀ ਟਾਈਮਸ ਇਹ ਹਸਪੀਟਲ ਦੇ ਵਿੱਚ ਬੜੀ ਕਾਮਨ ਚੀਜ਼ ਹੈ ਕਿ ਪੇਸ਼ੈਂਟ ਉੱਠ ਕੇ ਕਹਿੰਦਾ ਜੀ ਵੀ ਮੇਰਾ ਆਪਰੇਸ਼ਨ ਕਦੋਂ ਹੋਣਾ। ਉਹਨੂੰ ਇਹ ਅਹਿਸਾਸ ਹੀ ਨਹੀਂ ਹੁੰਦਾ ਕਿ ਉਹਦਾ ਆਪਰੇਟ ਹੋ ਚੁੱਕਿਆ ਹੈ। ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਅੱਜ ਕੱਲ੍ਹ ਲੇਜ਼ਰ ਹੈ, ਡੋਪਲਰ ਹੈ, ਇਨਫਰਾਰੈਡ ਟੈਕਨੋਲੋਜੀ ਹੈ। ਫਿਸਟੂਲਾ ਦੇ ਵਿੱਚ ਕਈ ਐਸੇ ਕੇਸਿਸ ਹੁੰਦੇ ਜਿਹਦੇ ਵਿੱਚ ਕਸ਼ਾਰ ਸੂਤਰ ਦਾ ਰੋਲ ਜ਼ਬਰਦਸਤ ਹੈ। ਦੇਖੋ, ਬਵਾਸੀਰ ਇੱਕ ਲਾਈਫਸਟਾਈਲ ਡਿਸਆਰਡਰ ਹੈ, ਤੁਹਾਡੇ ਰਹਿਣ ਸਹਿਣ ਔਰ ਖਾਣ ਪੀਣ ਦੀਆਂ ਆਦਤਾਂ ਕਰਕੇ ਹੁੰਦਾ ਹੈਗਾ। ਇਹ ਕਿਸੇ ਬੈਕਟੀਰੀਆ ਜਾਂ ਵਾਇਰਸ ਕਰਕੇ ਹੋਣ ਵਾਲੀ ਬਿਮਾਰੀ ਨਹੀਂ ਹੈ। ਇੱਕ ਬਹੁਤ ਕਾਮਨ ਕਾਰਨ ਹੈ ਬਵਾਸੀਰ ਦਾ ਕਿ ਤੁਹਾਨੂੰ ਟਾਇਲਟ ਦੀ ਅਰਜ ਹੈ ਪਰ ਤੁਸੀਂ ਟਾਇਲਟ ਨਹੀਂ ਜਾਂਦੇ। ਜਦੋਂ ਤੁਸੀਂ ਨਹੀਂ ਜਾਂਦੇ, ਉਸ ਨੈਚੁਰਲ ਅਰਜ ਨੂੰ ਤੁਸੀਂ ਇਗਨੋਰ ਕਰਦੇ ਹੋ, ਤਾਂ ਅੰਦਰ ਜਿਹੜਾ ਸਟੂਲ ਹੈ ਉਹ ਹਾਰਡ ਹੋ ਜਾਂਦਾ ਹੈ, ਔਰ ਜਦੋਂ ਤੁਸੀਂ ਉਹ ਸਟੂਲ ਨੂੰ ਪਾਸ ਕਰਨਾ ਹੁੰਦਾ ਤਾਂ ਤੁਹਾਨੂੰ ਐਫਰਟ ਕਰਨਾ ਪੈਂਦਾ। ਉਹ ਐਫਰਟ ਦੇ ਵਿੱਚ ਇੰਜਰੀਜ਼ ਹੋ ਜਾਂਦੀਆਂ ਔਰ ਉਹਦੇ ਨਾਲ ਹੀ ਐਨੋਰੈਕਟਲ ਡਿਸਆਰਡਰ ਹੁੰਦੇ ਆ, ਬਵਾਸੀਰ, ਭਗੰਦਰ ਔਰ ਫਿਸ਼ਰ। ਪਰ ਉਹਨੂੰ ਪਾਇਲਸ ਹੋ ਜਾਂਦੀ, ਉਹ ਕਿਸੇ ਨੂੰ ਦੱਸਣਾ ਨਹੀਂ ਚਾਹੁੰਦਾ, ਉਹਨੂੰ ਇਹ ਟੈਬੂ ਲੱਗਦਾ ਕਿ ਮੈਂ ਕਿਸੇ ਨੂੰ ਦੱਸੂਗਾ ਲੋਕ ਹੱਸਣਗੇ।
ਬਿਲਕੁਲ।
ਪਹਿਲੀ ਚੀਜ਼ ਹੈ ਸ਼ਰਮ, ਹੈਜ਼ੀਟੇਸ਼ਨ, ਔਰ ਦੂਸਰੀ ਚੀਜ਼ ਹੈ ਕਿ ਬੰਦੇ ਨੂੰ ਲੱਗਦਾ ਕਿ ਜੇ ਮੈਂ ਡਾਕਟਰ ਕੋਲ ਗਿਆ ਕਿਤੇ ਮੇਰਾ ਆਪਰੇਸ਼ਨ ਹੋ ਗਿਆ, ਆਪਰੇਸ਼ਨ 'ਚ ਮੈਨੂੰ ਦਰਦ ਹੋਏਗਾ। ਔਰ ਇਹਦੇ ਸਿੰਪਟਮ ਹੁੰਦੇ ਹੈ ਕਿ ਜਿਵੇਂ ਟਾਇਲਟ 'ਚ ਖੂਨ ਆਣਾ, ਪੇਸ਼ੈਂਟ ਕਹਿੰਦਾ ਮੈਨੂੰ ਟਾਇਲਟ ਦੇ ਵਿੱਚ ਖੂਨ ਆਉਂਦਾ, ਬੂੰਦਾਂ ਗਿਰਦੀਆਂ, ਤਾਂ ਉਹਦੇ ਤੋਂ ਪਤਾ ਲੱਗਦਾ ਕਿ ਉਹਨੂੰ ਪਾਇਲਸ ਹੋ ਸਕਦੀ ਹੈ। ਦੂਸਰੀ ਪ੍ਰੋਬਲਮ ਹੈ ਫਿਸ਼ਰ। ਪੇਸ਼ੈਂਟ ਕਹਿੰਦਾ ਮੈਨੂੰ ਟਾਇਲਟ 'ਚ ਬਹੁਤ ਦਰਦ ਹੁੰਦਾ ਔਰ ਬੈਠਣਾ ਮੁਸ਼ਕਿਲ ਹੋ ਜਾਂਦਾ ਔਰ ਟਾਇਲਟ ਦੇ ਨਾਲ ਬਲੱਡ ਲੱਗ ਕੇ ਆਉਂਦਾ। ਇਸ ਵਾਰ ਇਹ ਜਿਹੜਾ ਸਿੰਪਟਮ ਹੈ ਫਿਸ਼ਰ ਦਾ ਹੈ। ਤੀਸਰੀ ਪ੍ਰੋਬਲਮ ਹੁੰਦੀ ਹੈ, ਪੇਸ਼ੈਂਟ ਕਹਿੰਦਾ ਮੈਨੂੰ ਬਹੁਤ ਜ਼ਿਆਦਾ ਦਰਦ ਹੈ ਪਰ ਜਦੋਂ ਉੱਥੋਂ ਪਸ ਨਿਕਲ ਜਾਂਦੀ ਮੈਨੂੰ ਆਰਾਮ ਆ ਜਾਂਦਾ। ਪਰ ਇੱਕ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜਿਹੜੀ ਹਰ ਬੰਦੇ ਨੂੰ ਜ਼ਰੂਰ ਧਿਆਨ ਦੇਣੀ ਚਾਹੀਦੀ ਹੈ ਕਿ ਕੈਂਸਰ ਔਰ ਪਾਇਲਸ ਦੇ ਬਹੁਤ ਸਾਰੇ ਸਿੰਪਟਮ ਸਿਮਿਲਰ ਹੈ, ਮਿਲਦੇ ਆ ਆਪਸ 'ਚ। ਕਈ ਵਾਰੀ ਆਪਾਂ ਬਵਾਸੀਰ ਸਮਝ ਕੇ ਇੱਧਰੋਂ ਉੱਧਰੋਂ ਦਵਾਈ ਲੈ ਕੇ ਖਾਂਦੇ ਰਹਿੰਦੇ ਹਾਂ ਔਰ ਜਦੋਂ ਪ੍ਰੋਪਰ ਚੈੱਕਅਪ ਹੁੰਦਾ ਤਾਂ ਪਤਾ ਲੱਗਦਾ ਕਿ ਇਹ ਤਾਂ ਕੈਂਸਰ ਹੈ, ਉਦੋਂ ਤੱਕ ਦੇਰ ਹੋ ਚੁੱਕੀ ਹੁੰਦੀ ਹੈ।
ਦੋਸਤੋ, ਤੁਸੀਂ Rozana Spokesman ਦੇਖ ਰਹੇ ਹੋ ਤੇ ਮੈਂ ਸ਼ੈਸ਼ਵ ਨਾਗਰਾ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਅੱਜ ਦੀ ਤੇਜ਼ ਰਫ਼ਤਾਰ ਵਾਲੀ ਜ਼ਿੰਦਗੀ ਦੇ ਵਿੱਚ ਇਨਸਾਨ ਇੱਕ ਚੀਜ਼ ਨੂੰ ਭੁੱਲ ਜਾਂਦਾ ਹੈ ਤੇ ਉਹ ਹੈ ਆਪਣੀ ਸਿਹਤ ਦਾ ਧਿਆਨ ਰੱਖਣਾ, ਜਿਸ ਦੇ ਕਰਕੇ ਕਈ ਗੰਭੀਰ ਬਿਮਾਰੀਆਂ ਉਸ ਨੂੰ ਦਸਤਕ ਦਿੰਦੀਆਂ ਨੇ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਗੰਭੀਰ ਬਿਮਾਰੀ ਹੈ ਪਾਈਲਸ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਬਵਾਸੀਰ ਵੀ ਕਹਿੰਦੇ ਹਾਂ। ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਇਸ ਨੂੰ ਕਿਹੜੇ ਤਰੀਕਿਆਂ ਦੇ ਨਾਲ ਇਸ ਦਾ ਇਲਾਜ ਕੀਤਾ ਜਾ ਸਕਦਾ ਹੈ, ਇਹ ਜਾਣਨ ਦੇ ਲਈ, ਇਹ ਸਮਝਣ ਦੇ ਲਈ ਅੱਜ ਅਸੀਂ ਖਾਸ ਤੌਰ ਤੇ ਸਰਹੰਦ ਪਹੁੰਚੇ ਹਾਂ ਰਾਣਾ ਹਸਪੀਟਲ ਦੇ ਵਿੱਚ, ਰਾਣਾ ਪਾਈਲਸ ਹਸਪੀਟਲ ਦੇ ਵਿੱਚ, ਜਿੱਥੇ ਮੇਰੇ ਨਾਲ ਇਸ ਵਕਤ ਖਾਸ ਗੱਲਬਾਤ ਕਰਨ ਦੇ ਲਈ ਡਾਕਟਰ ਹਿਤੇਂਦਰ ਸੂਰੀ ਜੀ ਮੌਜੂਦ ਰਹਿਣਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
Thank you, thank you very much.
Sir, ਮੈਂ ਰਸਤੇ ਦੇ ਵਿੱਚ ਆਂਦਾ ਹੋਇਆ ਤੁਹਾਡੀ ਪ੍ਰੋਫਾਈਲ ਰਾਣਾ ਹਸਪੀਟਲ ਦੀ ਦੇਖ ਰਿਹਾ ਸੀਗਾ।
ਹਾਂਜੀ।
ਜੇ ਮੈਂ ਤੁਹਾਨੂੰ ਦ ਮੈਨ ਆਫ ਰਿਕਾਰਡਸ ਕਹਾਂ, ਮੈਨੂੰ ਲੱਗਦਾ ਕਿ ਉਹ ਗਲਤ ਨਹੀਂ ਹੋਊਗਾ, ਕਿਉਂਕਿ ਉਹਦੇ ਵਿੱਚ ਜਦੋਂ ਮੈਂ ਦੇਖਿਆ, ਮੈਨੂੰ ਲੱਗਦਾ ਕਾਫੀ ਲੰਬੀ ਲਿਸਟ ਹੈ, ਪਰ ਜੇ ਗਿਣਵੇਂ ਚੁਣਵੇਂ ਮੈਂ ਰਿਕਾਰਡਸ ਦੇ ਨਾਮ ਦੀ ਗੱਲ ਕਰਾਂ ਤਾਂ Guinness Book of Records, World Book of Record, ਉਸ ਤੋਂ ਇਲਾਵਾ ਲਿਮਕਾ ਬੁੱਕ ਆਫ ਰਿਕਾਰਡਸ ਤੇ ਹੋਰ ਕਈ ਰਿਕਾਰਡਸ ਤੁਸੀਂ ਬਣਾਏ ਹੋਏ ਨੇ, ਜਿਸ ਦੇ ਵਿੱਚ ਇੱਕ ਖਾਸ ਤੌਰ ਤੇ ਜਿਹਨੇ ਮੇਰਾ ਧਿਆਨ ਖਿੱਚਿਆ ਕਿ ਅੱਠ ਘੰਟੇ ਪੰਤਾਲੀ ਮਿੰਟ ਦੇ ਵਿੱਚ ਤੁਸੀਂ ਤਿੰਨ ਸੌ ਇਕਾਨਵੇਂ ਜਿਹੜੀਆਂ ਸਰਜਰੀਜ਼ ਕੀਤੀਆਂ।
ਹਾਂਜੀ, ਬਿਲਕੁਲ। ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਲਿਮਕਾ ਬੁੱਕ ਆਫ ਰਿਕਾਰਡ ਦੇ ਵਿੱਚ ਰਿਕਾਰਡ ਦਰਜ ਹੋਇਆ ਸੀ, ਜਿਹਦੇ ਦੋ ਹਜ਼ਾਰ ਤੇਰਾਂ ਦੇ ਵਿੱਚ, ਤੇ ਟਿਲ ਡੇਟ ਇਹ ਰਿਕਾਰਡ ਬ੍ਰੇਕ ਨਹੀਂ ਹੋਇਆ ਹੈਗਾ
ਹੂੰ ਦੋ ਹਜ਼ਾਰ ਤੇਰਾਂ ਦੇ ਵਿੱਚ। ਹੂੰ ਪੂਰੇ ਵਰਲਡ ਦੇ ਵਿੱਚ ਕਿਸ
ਪੂਰੇ ਵਰਲਡ ਦੇ ਵਿੱਚ। ਪਹਿਲਾਂ ਇਹ ਦੋ ਹਜ਼ਾਰ ਤੇਰਾਂ 'ਚ ਇਹ ਨੈਸ਼ਨਲ ਰਿਕਾਰਡ ਦੇ ਤੌਰ ਤੇ ਰਜਿਸਟਰ ਹੋਇਆ ਸੀ।
ਹੂੰ
ਬਾਅਦ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਵਰਲਡ ਬੁੱਕ ਆਫ ਰਿਕਾਰਡ ਨੇ ਇਹਨੂੰ ਇੰਟਰਨੈਸ਼ਨਲ ਰਿਕਾਰਡ ਦੇ ਤੌਰ ਤੇ ਰਜਿਸਟਰ ਕੀਤਾ, ਕਿਉਂਕਿ ਇਹ ਹੁਣ ਤੱਕ ਬ੍ਰੇਕ ਨਹੀਂ ਹੋਇਆ।
ਅੱਛਾ, ਇਹ ਸਰ, ਇਹ ਜਿਹੜਾ ਸਾਰੀ ਤੁਸੀਂ ਸਰਜਰੀਜ਼ ਕੀਤੀਆਂ, ਇਹ ਕਿਸ ਜਗ੍ਹਾ ਤੇ ਕੀਤੀਆਂ ਸੀਗੀਆਂ?
ਇਹ ਰਾਣਾ ਹਸਪੀਟਲ ਦੇ ਵਿੱਚ।
ਰਾਣਾ ਹਸਪੀਟਲ ਦੇ ਵਿੱਚ। ਤਾਂ ਤਿੰਨ ਸੌ ਇਕਾਨਵੇਂ ਮਰੀਜ਼ਾਂ ਦੀਆਂ ਜਿਹੜੀਆਂ ਤੁਸੀਂ ਅੱਠ ਘੰਟੇ ਦੇ ਵਿੱਚ, ਇਹ ਇਹ ਮੈਨੂੰ ਲੱਗਦਾ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਚੀਜ਼ ਹੈ, ਇੱਕ ਮਾਈਲਸਟੋਨ ਹੈ ਕਿ ਜਿਹੜਾ ਤੁਸੀਂ ਹੋਰ ਜਿਹੜੇ ਡਾਕਟਰਸ ਦੇ ਲਈ ਖੜਾ ਕਰਤਾ, ਕਿਉਂਕਿ ਇੰਨੀ ਹੋਚ-ਪੋਚ ਦੇ ਵਿੱਚ ਤੁਸੀਂ ਇਹ ਸਾਰਾ ਕੁਝ ਕੀਤਾ ਕਿ
ਬਿਲਕੁਲ, ਕਿਉਂਕਿ ਇਹਦੇ 'ਚ ਇਹਨੂੰ ਸੁਣ ਕੇ ਜਿਹੜਾ ਇੰਨਾ ਮੁਸ਼ਕਿਲ ਲੱਗ ਰਿਹਾ, ਬੇਸਿਕਲੀ ਉਹਦੇ ਪਿੱਛੇ ਉਨੇ ਐਫਰਟ ਇਨਵੋਲਵਡ ਸੀ, ਉਨੀ ਬੈਕਵਰਡ ਇੰਜੀਨੀਅਰਿੰਗ ਇਨਵੋਲਵਡ ਸੀ, ਉਨੀ ਟਾਈਮ ਮੈਨੇਜਮੈਂਟ ਉਹਦੇ ਵਿੱਚ ਪ੍ਰੋਪਰ ਮੈਨੇਜ ਹੋਇਆ ਸੀ, ਹਰ ਹਰ ਇੱਕ ਇੱਕ ਮਿੰਟ ਪ੍ਰੋਪਰ ਮੈਨੇਜ ਹੋਇਆ ਸੀ, ਤਾਂ ਹੀ ਇਹ ਪੋਸੀਬਲ ਹੋ ਪਾਇਆ।
ਤੇ ਜ
ਔਰ ਡੈਫੀਨੇਟਲੀ ਇਹਦੇ ਸਿਲੈਕਸ਼ਨ ਆਫ ਪੇਸ਼ੈਂਟ ਬਹੁਤ ਇੰਪੋਰਟੈਂਟ ਹੈਗੀ ਹੈ।
ਬਿਲਕੁਲ, ਸਿਲੈਕਸ਼ਨ ਆਫ ਪੇਸ਼ੈਂਟ ਤੇ ਉਸ ਤੋਂ ਬਾਅਦ ਰਿਜ਼ਲਟਸ ਵੀ, ਕਿਉਂਕਿ ਜਦੋਂ ਤੁਸੀਂ ਇੰਨੀ ਸਰਜਰੀਜ਼ ਕਰ ਰਹੇ ਹੋ ਤਾਂ ਖੁਦਾ ਨਾ ਖਾਸਤਾ ਕਈ ਵਾਰ ਕੋਈ ਊਚ ਨੀਚ ਹੋ ਜਾਂਦੀ ਹੈ, ਪਰ ਉਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਵੀ ਇਹ ਰਿਕਾਰਡ ਬਣਾਇਆ ਗਿਆ ਹੋ।
ਆਫ ਕੋਰਸ, ਬਿਲਕੁਲ। ਇਹ ਸਾਰੇ ਪੇਸ਼ੈਂਟਸ ਜਿੰਨੇ ਜਿਨ੍ਹਾਂ ਦਾ ਆਪਰੇਟ ਹੋਇਆ ਸੀ, ਉਹ ਸਾਰਿਆਂ ਨੂੰ ਬਾਅਦ ਚ ਫੋਲੋ ਅਪ ਕੀਤਾ ਗਿਆ ਸੀਗਾ।
ਹੂੰ
ਰੈਦਰ ਉਹਦੇ ਲਈ ਸਾਨੂੰ ਡਾਇਰੈਕਟਰ ਆਯੁਰਵੇਦਾ ਵੱਲੋਂ ਐਪਰੀਸੀਏਸ਼ਨ ਲੈਟਰ ਇਸ਼ੂ ਕੀਤਾ ਗਿਆ ਸੀ।
ਹੂੰ
ਉਹਨਾਂ ਨੇ ਡਿਸਟ੍ਰਿਕਟ ਆਫੀਸਰ ਨੂੰ ਕਿਹਾ ਸੀਗਾ ਕਿ ਇਹਨਾਂ ਨੂੰ ਬੁਲਾ ਕੇ ਆਨਰ ਕੀਤਾ ਜਾਏ ਕਿ ਇਹਨਾਂ ਨੇ ਇਸ ਟੈਕਨੀਕ ਨੂੰ ਵਰਲਡ ਵਾਈਡ ਫੇਮਸ ਵੀ ਕੀਤਾ ਔਰ ਇੰਨੇ ਲੋਕਾਂ ਦਾ ਫ੍ਰੀ ਆਪਰੇਸ਼ਨ ਕੀਤਾ।
ਸਰ, ਪਹਿਲਾਂ ਤਾਂ ਜਿਹੜੇ ਸਾਡੇ ਦਰਸ਼ਕ ਵੈਸੇ ਤਾਂ ਜਿਹੜੀ ਆਪਣੀ ਪੁਰਾਣੀ ਵੀਡੀਓ ਦੇ ਵਿੱਚ ਆਪਾਂ ਮਿਥਸ ਨੂੰ ਲੈ ਕੇ ਗੱਲ ਕੀਤੀ ਹੈ, ਪਰ ਜੇ ਮੈਂ ਰਾਣਾ ਹਸਪੀਟਲ ਦੀ ਗੱਲ ਕਰਾਂ ਤਾਂ ਪਾਈਲਸ ਦੇ ਕਈ ਤਰੀਕੇ ਦੇ ਨਾਲ ਟ੍ਰੀਟਮੈਂਟ ਹੁੰਦੇ ਨੇ। ਏਂਸ਼ੀਅੰਟ ਤਰੀਕਾ ਜਿਸ ਨੂੰ ਕੋਈ ਧਾਗੇ ਦੇ ਨਾਲ ਕਹਿ ਦਿੰਦਾ ਹੈ, ਕੋਈ ਰੋਬੋਟਿਕ ਦੇ ਨਾਲ ਕਰ ਰਿਹਾ ਹੈ, ਕੋਈ ਸਰਜਰੀ ਲੇਜ਼ਰ ਦੇ ਨਾਲ ਕਰ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਪਾਈਲਸ ਹਸਪੀਟਲ ਜਿਹੜਾ ਰਾਣਾ ਪਾਈਲਸ ਹਸਪੀਟਲ ਹੈ, ਉੱਥੇ ਕਿਸ ਟੈਕਨੀਕ ਦੇ ਨਾਲ ਮਰੀਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ?
ਦੇਖੋ, ਸ਼ੁਰੂ ਤੋਂ ਮੇਰੀ ਇੱਕ ਫਿਲਾਸਫੀ ਹੈ ਕਿ ਹਰ ਪੇਸ਼ੈਂਟ ਜਿਹੜਾ ਹੈਗਾ ਨਾ, ਉਹਦੀਆਂ ਦੋ ਰਿਕੁਆਇਰਮੈਂਟ ਹੁੰਦੀਆਂ। ਪਹਿਲੀ ਰਿਕੁਆਇਰਮੈਂਟ ਹੈ ਕਿ ਮੈਨੂੰ ਆਪਰੇਸ਼ਨ ਦੇ ਵਿੱਚ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ, ਔਰ ਦੂਸਰੀ ਰਿਕੁਆਇਰਮੈਂਟ ਹੈ ਕਿ ਕਿ ਇਹ ਵੀ ਬੜਾ ਪਪੂਲਰ ਹੈ ਕਿ ਇਹ ਬਿਮਾਰੀ ਦਾ ਇਲਾਜ ਕਰਾਉਣ ਤੋਂ ਬਾਅਦ ਦੁਬਾਰਾ ਹੋ ਜਾਂਦੀ।
ਹੂੰ
ਤਾਂ ਦੂਸਰੀ ਜਿਹੜੀ ਉਹਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਮੈਨੂੰ ਦੁਬਾਰਾ ਨਾ ਹੋ ਜਾਏ।
ਹੂੰ
ਇਹ ਦੋਨਾਂ ਗੱਲਾਂ ਤੇ ਉੱਤੇ ਬੇਸਡ ਹੀ ਆਪਾਂ ਸਾਰੀ ਟੈਕਨੋਲੋਜੀ ਦੇ ਡਿਸੀਜਨ ਲੈਂਦੇ ਹਾਂ। ਵਰਲਡ ਵਾਈਡ ਜਿੰਨੀਆਂ ਵੀ ਟੈਕਨੀਕ ਵਰਲਡ ਦੇ ਵਿੱਚ ਐਗਜ਼ਿਸਟ ਕਰਦੀਆਂ ਪਾਈਲਸ ਦੇ ਇਲਾਜ ਦੇ ਲਈ, ਫਿਸਚੂਲਾ ਦੇ ਇਲਾਜ ਦੇ ਲਈ ਜਾਂ ਫਿਸ਼ਰ ਦੇ ਇਲਾਜ ਦੇ ਲਈ, ਉਹ ਸਾਰੀਆਂ ਅੰਡਰ ਵਨ ਰੂਫ ਸਾਡੇ ਕੋਲ ਰਾਣਾ ਹਸਪੀਟਲ ਦੇ ਵਿੱਚ ਅਵੇਲੇਬਲ ਹੈ।
ਹੂੰ
ਔਰ ਅਸੀਂ ਡੈਫੀਨੇਟਲੀ ਇਹਨੂੰ ਐਜ਼ ਏ ਕੰਬੀਨੇਸ਼ਨ ਯੂਜ਼ ਕਰਦੇ ਹਾਂ।
ਹੂੰ
ਔਰ ਇੱਥੇ ਇੱਕ ਟੀਮ ਹੈ, ਉਹ ਟੀਮ ਦੇ ਵਿੱਚ ਮਾਡਰਨ ਸਾਈਡ ਦੇ ਵੀ ਲੋਕ ਹੈ ਔਰ ਆਯੁਰਵੇਦ ਸਾਈਡ ਦੇ ਵੀ ਲੋਕ ਹੈ।
ਹੂੰ
ਤਾਂ ਅਸੀਂ ਜਿੱਥੇ ਜਿਹੜੀ ਟੈਕਨੋਲੋਜੀ ਪੇਸ਼ੈਂਟ ਦੇ ਲਈ ਯੂਜ਼ਫੁਲ ਹੈ, ਉਹਨੂੰ ਯੂਜ਼ ਕਰਦੇ ਹਾਂ। ਐਸਾ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈ ਕਿ ਇਹ ਟੈਕਨੋਲੋਜੀ ਯੂਜ਼ ਕਰਨੀ ਹੈ, ਇਹ ਨਹੀਂ ਕਰਨੀ।
ਹੂੰ
ਪਰ ਡੈਫੀਨੇਟਲੀ ਜੇ ਤੁਸੀਂ ਬਿਲਕੁਲ ਐਂਸ਼ੀਅੰਟ ਦੇ ਵੱਲ ਜਾਂਦੇ ਹੋ, ਉਦੋਂ ਇਹ ਪ੍ਰੋਸੀਜਰ ਪੇਨਫੁਲ ਹੋਇਆ ਕਰਦਾ ਸੀ, ਬਹੁਤ ਪੇਨ ਹੁੰਦਾ ਸੀ।
ਬਿਲਕੁਲ।
ਪੇਸ਼ੈਂਟ ਦੇ ਮਨ 'ਚ ਜਿਹੜੇ ਪੁਰਾਣੇ ਕਿਸੇ ਬਜ਼ੁਰਗ ਨੇ ਕਰਾਇਆ ਹੋਇਆ, ਉਹ ਆਪਣੇ ਘਰ ਦੇ ਬੱਚੇ ਨੂੰ ਕਹਿੰਦਾ ਵੀ ਨਾ ਆਪਰੇਸ਼ਨ ਨਾ ਕਰਾਈ, ਵੀ ਬੜਾ ਦਰਦ ਹੁੰਦਾ ਹੈਗਾ।
ਹੂੰ ਹੂੰ
ਜਦ ਕਿ ਅੱਜ ਦੀ ਟੈਕਨੋਲੋਜੀ ਦੇ ਨਾਲ ਜਦ ਅਸੀਂ ਆਪਰੇਟ ਕਰਦੇ ਹਾਂ ਤਾਂ ਉੱਠਣ ਤੋਂ ਬਾਅਦ ਮੈਨੀ ਟਾਈਮਸ ਇਹ ਹਸਪੀਟਲ ਦੇ ਵਿੱਚ ਬੜੀ ਕਾਮਨ ਚੀਜ਼ ਹੈ ਕਿ ਪੇਸ਼ੈਂਟ ਉੱਠ ਕੇ ਕਹਿੰਦਾ ਜੀ ਵੀ ਮੇਰਾ ਆਪਰੇਸ਼ਨ ਕਦੋਂ ਹੋਣਾ।
ਹੂੰ
ਉਹਨੂੰ ਇਹ ਅਹਿਸਾਸ ਹੀ ਨਹੀਂ ਹੁੰਦਾ ਕਿ ਉਹਦਾ ਆਪਰੇਟ ਹੋ ਚੁੱਕਿਆ ਹੈ।
ਹੂੰ
ਰੀਸੈਂਟਲੀ ਇੱਕ ਐਪੀਸੋਡ ਸੀ, ਇੱਕ ਕੋਈ ਜੈਂਟਲਮੈਨ ਸੀ, ਉਹ ਆਪਣੀ ਵਾਈਫ ਨਾਲ ਆਰਗੂਮੈਂਟ ਕਰ ਰਹੇ ਸੀ ਕਿ ਮੇਰਾ ਆਪਰੇਸ਼ਨ ਨਹੀਂ ਹੋ ਰਿਹਾ, ਮੈਂ ਤਿੰਨ ਘੰਟੇ ਹੋ ਗਏ ਖਾਲੀ ਪੇਟ ਬੈਠੇ ਹੋਏ।
ਹੂੰ ਹੂੰ
ਉਹ ਕਹਿੰਦੇ ਤੁਹਾਡਾ ਤਾਂ ਆਪਰੇਸ਼ਨ ਹੋ ਚੁੱਕਿਆ।
ਹੂੰ
ਉਹ ਕਹਿੰਦੇ ਵੀ ਤੁਹਾਨੂੰ ਮਜ਼ਾਕ ਸੁੱਝ ਰਿਹਾ ਹੈਗਾ, ਇੱਥੇ ਮੈਂ ਖਾਲੀ ਪੇਟ ਬੈਠਾ।
ਹੂੰ
ਐਂਡ then ਉਹ ਉਹਨਾਂ ਨੇ ਰਿਅਲਾਈਜ਼ ਕੀਤਾ ਡਰੈਸਿੰਗ ਨੂੰ, ਜਦੋਂ ਉਹਨਾਂ ਨੇ ਰਿਅਲਾਈਜ਼ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਤਾਂ ਆਪਰੇਟ ਹੋ ਚੁੱਕਿਆ।
ਹੂੰ
So it is very common ਕਿ ਜੇ ਤੁਸੀਂ ਲੇਟੈਸਟ ਟੈਕਨੋਲੋਜੀ ਨੂੰ ਯੂਜ਼ ਕਰਦੇ ਹੋ ਔਰ ਉਹਦੇ ਲਈ ਐਸੇ ਪੈਰਾਮੀਟਰ ਸੈੱਟ ਕਰਦੇ ਹੋ ਪੇਸ਼ੈਂਟ ਕੰਫਰਟ ਦੇ ਮੁਤਾਬਿਕ, ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ ਹੂੰ
ਅੱਜ ਕੱਲ੍ਹ ਲੇਜ਼ਰ ਹੈ, ਡੋਪਲਰ ਹੈ, ਇਨਫਰਾਰੈਡ ਟੈਕਨੋਲੋਜੀ ਹੈ।
ਹੂੰ
ਫਿਸਚੂਲਾ ਦੇ ਵਿੱਚ ਕਈ ਐਸੇ ਕੇਸਿਸ ਹੁੰਦੇ ਆ ਜਿਹਦੇ ਵਿੱਚ ਕਸ਼ਾਰ ਸੂਤਰ ਦਾ ਰੋਲ ਜ਼ਬਰਦਸਤ ਹੈ, ਔਰ ਕਈ ਕੇਸ ਹੁੰਦੇ ਆ ਜਿਹਦੇ ਵਿੱਚ ਇੰਨਾ ਡੀਪ ਹੈ ਫੋੜਾ ਕਿ ਤੁਸੀਂ ਉਹਨੂੰ ਐਗਜ਼ਾਮਿਨ ਕਰਨ ਲਈ ਜਿਹੜੀਆਂ ਲੇਟੈਸਟ ਟੈਕਨੋਲੋਜੀ ਹੈ, ਜਿਵੇਂ ਵਾਫਟ ਟੈਕਨੋਲੋਜੀ ਹੈ, ਉਹਨੂੰ ਯੂਜ਼ ਕਰਦੇ ਹੋ, ਉਹਦੇ 'ਚ ਅਸੀਂ ਕੈਮਰਾ ਦੇ ਥਰੂ ਦੇਖ ਸਕਦੇ ਹਾਂ ਕਿ ਕਿੱਥੇ ਤੱਕ ਫੈਲਿਆ ਹੋਇਆ ਫਿਸਚੂਲਾ।
ਹੂੰ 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 ਸਰ, ਇਸ ਤੋਂ ਪਹਿਲਾਂ ਆਪਾਂ ਇਸ ਦੇ ਇਲਾਜ ਵੱਲ ਜਾਈਏ, ਪਹਿਲਾਂ ਆਪਾਂ ਕਿਸੇ ਵੀ ਬਿਮਾਰੀ ਦੀ ਜੜ ਤੱਕ ਜਾਣਾ ਜ਼ਰੂਰੀ ਹੈ। ਜੇ ਦੇਖਿਆ ਜਾਵੇ ਕਿ ਪਾਈਲਸ ਦੇ ਕਾਰਨ ਕੀ ਨੇਗੇ, ਪਾਈਲਸ ਹੁੰਦੀ ਕੀ ਕਿਉਂ ਹੈ, ਇਹਦੀ ਮੇਨ ਜੜ ਕਿੱਥੇ ਹੈ?
ਦੇਖੋ, ਬਵਾਸੀਰ ਇੱਕ ਲਾਈਫਸਟਾਈਲ ਡਿਸਆਰਡਰ ਹੈ, ਤੁਹਾਡੇ ਰਹਿਣ ਸਹਿਣ ਔਰ ਖਾਣ ਪੀਣ ਦੀਆਂ ਆਦਤਾਂ ਕਰਕੇ ਹੁੰਦਾ ਹੈਗਾ। ਇਹ ਕਿਸੇ ਬੈਕਟੀਰੀਆ ਜਾਂ ਵਾਇਰਸ ਕਰਕੇ ਹੋਣ ਵਾਲੀ ਬਿਮਾਰੀ ਨਹੀਂ ਹੈ। ਐਸਾ ਨਹੀਂ ਹੈ ਕਿ ਇਹਦਾ ਹਾਈਜੀਨ ਦੇ ਨਾਲ ਕੋਈ ਬਹੁਤ ਜ਼ਿਆਦਾ ਲੈਣਾ ਦੇਣਾ ਹੈ। ਇਹ ਬਿਮਾਰੀ ਬੇਸਿਕਲੀ ਤੁਹਾਡੇ ਲਾਈਫ ਸਟਾਈਲ ਦੇ ਨਾਲ ਹੁੰਦੀ ਹੈ। ਜਿਵੇਂ ਕਈ ਲੋਕ ਹੈ, ਉਹਨਾਂ ਦਾ ਸੈਡੈਂਟਰੀ ਲਾਈਫ ਸਟਾਈਲ ਹੈ, ਸਾਰਾ ਦਿਨ ਲਗਾਤਾਰ ਗਿਆਰਾਂ ਘੰਟੇ, ਬਾਰਾਂ ਘੰਟੇ, I T sector ਦੇ ਲੋਕ ਹੈ, ਈਵਨ ਪੁਲਿਸ ਡਿਪਾਰਟਮੈਂਟ ਦੇ ਕੁਝ ਐਸੀ ਡਿਊਟੀਆਂ ਹੈ ਜਿਹਦੇ ਵਿੱਚ ਤੁਸੀਂ ਦਸ ਦਸ ਘੰਟੇ ਲਗਾਤਾਰ ਡਿਊਟੀ ਕਰਨੀ ਹੈ, you can not.
ਬੈਠੇ ਰਹਿੰਦੇ।
ਉਹਨਾਂ ਦੇ ਕੇਸ 'ਚ ਕੀ ਹੁੰਦਾ ਹੈ ਕਿ ਜਿਵੇਂ ਹੁਣ ਇੱਕ ਬਹੁਤ ਕਾਮਨ ਕਾਰਨ ਹੈ ਬਵਾਸੀਰ ਦਾ ਕਿ ਤੁਹਾਨੂੰ ਟਾਇਲਟ ਦੀ ਅਰਜ ਹੈ ਪਰ ਤੁਸੀਂ ਟਾਇਲਟ ਨਹੀਂ ਜਾਂਦੇ। ਜਦੋਂ ਤੁਸੀਂ ਨਹੀਂ ਜਾਂਦੇ, ਉਸ ਨੈਚੁਰਲ ਅਰਜ ਨੂੰ ਤੁਸੀਂ ਇਗਨੋਰ ਕਰਦੇ ਹੋ, ਤਾਂ ਅੰਦਰ ਜਿਹੜਾ ਸਟੂਲ ਹੈ ਉਹ ਹਾਰਡ ਹੋ ਜਾਂਦਾ ਹੈ ਔਰ ਜਦੋਂ ਤੁਸੀਂ ਉਹ ਸਟੂਲ ਨੂੰ ਪਾਸ ਕਰਨਾ ਹੁੰਦਾ ਤਾਂ ਤੁਹਾਨੂੰ ਐਫਰਟ ਕਰਨਾ ਪੈਂਦਾ ਹੈ। ਉਹ ਐਫਰਟ ਦੇ ਵਿੱਚ ਇੰਜਰੀਜ਼ ਹੋ ਜਾਂਦੀਆਂ ਔਰ ਉਹਦੇ ਨਾਲ ਹੀ ਐਨੋਰੈਕਟਲ ਡਿਸਆਰਡਰ ਹੁੰਦੇ ਆ, ਬਵਾਸੀਰ, ਭਗੰਦਰ ਔਰ ਫਿਸ਼ਰ, ਐਸੀਆਂ ਬਿਮਾਰੀਆਂ ਹੋ ਜਾਂਦੀਆਂ।
ਇਸ ਤੋਂ ਸਰ ਬਚਣ ਦੇ ਲਈ ਕਹਿੰਦੇ ਨੇ ਕਿ ਦਵਾਈ ਤੋਂ ਪਹਿਲਾਂ ਜੇ ਪਰਹੇਜ਼ ਕਰ ਲਿੱਤਾ ਜਾਵੇ, ਇਲਾਜ ਤੋਂ ਪਹਿਲਾਂ, ਆਪਰੇਸ਼ਨ ਤੋਂ ਪਹਿਲਾਂ, ਤਾਂ ਉਹ ਜ਼ਿਆਦਾ ਵਧੀਆ ਹੁੰਦਾ। ਤਾਂ ਇਸ ਤੋਂ ਬਚਣ ਦੇ ਲਈ ਕਿਹੜੀਆਂ ਚੀਜ਼ਾਂ ਨੇਗੀਆਂ, ਕੀ ਲਾਈਫ ਸਟਾਈਲ ਨੇਗੀਆਂ, ਕੀ ਚੀਜ਼ਾਂ ਕੀਤੀਆਂ ਜਾ ਸਕਦੀਆਂ ਨੇ? ਜਿਵੇਂ ਤੁਸੀਂ ਦੱਸਿਆ ਕਿ ਨੈਚੁਰਲ ਜਿਹੜੇ ਚੀਜ਼ ਆ ਉਹਨੂੰ ਨਾ ਰੋਕਿਆ ਜਾਵੇ।
ਬਿਲਕੁਲ।
ਜਾਂ ਲਾਈਫ ਸਟਾਈਲ ਦੇ ਵਿੱਚ ਹੋਰ ਕਿੱਦਾਂ ਦੀਆਂ ਚੇਂਜਸ ਚਾਹੀਦੀਆਂ ਨੇ?
ਲਾਈਫ ਸਟਾਈਲ ਮੋਡੀਫਿਕੇਸ਼ਨ ਦੇ ਵਿੱਚ ਇੱਕ ਤਾਂ ਪਾਰਟ ਹੈ ਡਾਈਟ ਦਾ ਪਾਰਟ, ਇੱਕ ਤਾਂ ਕੀ ਖਾਣਾ ਹੈਗਾ।
ਹੂੰ
ਤਾਂ ਕੀ ਖਾਣਾ ਦੇ ਵਿੱਚ ਡੈਫੀਨੇਟਲੀ ਉਹ ਫੂਡ ਲਓ ਜਿਹੜਾ ਘੱਟ ਪ੍ਰੋਸੈਸਡ ਹੈ, ਜਿਹਦੀ ਕੁਕਿੰਗ ਘੱਟ ਹੋਈ ਹੋਈ ਹੈ। ਜਿਹੜਾ ਬਹੁਤ ਜਿਵੇਂ ਮੈਕਡੋਨਲਡ ਹੈ ਜਾਂ ਕੋਈ ਵੀ ਫਾਸਟ ਫੂਡ ਰੈਸਟੋਰੈਂਟ ਹੈ, ਉਹਦੇ ਵਿੱਚ ਫੂਡ ਦੀ ਰਿਪੀਟਿਡ ਜਿਹੜੀ ਉਹ ਨਾ ਪ੍ਰੀਜ਼ਰਵਡ ਫੂਡ ਹੁੰਦਾ ਔਰ ਉਹਨੂੰ ਕਾਫੀ ਜ਼ਿਆਦਾ ਹੀਟ ਤੇ ਕੁੱਕ ਕੀਤਾ ਜਾਂਦਾ। ਉਹਦੇ ਮਾਈਕਰੋਨਿਊਟ੍ਰੀਐਂਟ ਤਾਂ ਆਲਮੋਸਟ ਬਹੁਤ ਘਟ ਜਾਂਦੇ ਹੈਗੇ ਆ ਤੇ ਉਹ ਡੈੱਡ ਫੂਡ ਬਣ ਜਾਂਦਾ ਇੱਕ ਤਰ੍ਹਾਂ। ਉਹ ਖਾਣ ਦੇ ਨਾਲ ਤਾਂ ਤੁਹਾਨੂੰ ਸੈਟੀਸਫੈਕਸ਼ਨ ਆਉਂਦੀ ਹੈ, ਨਾ ਤਾਂ ਉਹਦੀ ਨਿਊਟ੍ਰੀਸ਼ਨਲ ਵੈਲਿਊ ਪ੍ਰੋਪਰ ਹੁੰਦੀ ਹੈ ਔਰ ਉਹਦੇ 'ਚ ਫਾਈਬਰ ਘੱਟ ਹੋਣ ਕਰਕੇ ਉਹ ਕਨਸਟੀਪੇਟਿੰਗ ਹੁੰਦਾ ਹੈਗਾ, ਤਾਂ ਉਹਦੇ ਨਾਲ ਇਹ ਪ੍ਰੋਬਲਮ ਹੋ ਜਾਂਦੀ ਹੈ।
ਹੂੰ
ਤਾਂ ਸਾਨੂੰ ਉਹ ਡਾਈਟ ਲੈਣੀ ਚਾਹੀਦੀ ਹੈ ਜਿਹਦਾ ਇੱਕ ਤਾਂ ਵਾਟਰ ਕੰਟੈਂਟ ਜ਼ਿਆਦਾ ਹੋਏ, ਜਿਵੇਂ ਤਰਬੂਜ ਹੈ, ਖਰਬੂਜਾ, ਐਸੇ ਫਰੂਟਸ ਹੈ, ਜਾਂ ਐਸੀਆਂ ਵੈਜੀਟੇਬਲ ਜਿਵੇਂ ਗਾਜਰ ਹੈ, ਮੂਲੀ ਹੈ, ਸੈਲਡ ਸਾਨੂੰ ਪ੍ਰੋਪਰ ਲੈਣਾ ਚਾਹੀਦਾ ਹੈਗਾ। ਇੱਕ ਉਸ ਤੋਂ ਬਾਅਦ ਅਗਲਾ ਕੁਐਸਚਨ ਹੈ ਕਿ ਕਿਵੇਂ ਖਾਣਾ।
ਹੂੰ
ਖਾਣ ਦਾ ਇੱਕੋ ਹੀ ਰੂਲ ਹੈ ਕਿ ਜੋ ਵੀ ਤੁਸੀਂ ਖਾਓ, ਇੰਨਾ ਜ਼ਿਆਦਾ ਚਬਾ ਕੇ ਖਾਓ ਕਿ ਉਹ ਪਾਣੀ ਬਣ ਕੇ ਪੇਟ 'ਚ ਜਾਏ, ਫਿਰ ਤੁਹਾਨੂੰ ਹਰ ਚੀਜ਼ ਡਾਈਜੈਸਟ ਹੋਏਗੀ ਔਰ ਸਟੂਲ ਵੀ ਤੁਹਾਡਾ ਸੌਫਟ ਰਹੇਗਾ।
ਹੂੰ
ਉਸ ਤੋਂ ਬਾਅਦ ਅਗਲੀ ਗੱਲ ਆਉਂਦੀ ਹੈ ਟਾਇਲਟ ਐਟੀਕੇਟਸ ਤੇ, ਕਿ ਟਾਇਲਟ ਦੇ ਵਿੱਚ ਜਿਹੜਾ ਨਾਰਮਲ ਸਟੂਲ ਪਾਸਿੰਗ ਦਾ ਟਾਈਮ ਹੈ ਉਹ ਤਿੰਨ ਤੋਂ ਪੰਜ ਮਿੰਟ ਹੋਣਾ ਚਾਹੀਦਾ।
ਹੂੰ
ਪਰ ਜਿੰਨੀ ਯੰਗ ਜਨਰੇਸ਼ਨ ਹੈ ਉਹ ਸਾਰੇ ਵੀਹ ਤੋਂ ਤੀਹ ਮਿੰਟ ਟਾਇਲਟ ਦੇ ਵਿੱਚ ਸਪੈਂਡ ਕਰਦੇ ਆ ਐਵਰੇਜ ਵਨ ਪਰਸਨ। ਉਹਦਾ ਰੀਜ਼ਨ ਹੈ ਕਿ ਉੱਥੇ ਉਹ ਫੋਨ ਯੂਜ਼ ਕਰਦੇ ਆ, ਤੇ ਜਦੋਂ ਤੁਸੀਂ ਫੋਨ ਦੇਖ ਰਹੇ ਹੁੰਦੇ ਹੋ ਤਾਂ ਤੁਹਾਡੇ ਟਾਈਮ ਦੀ ਸੈਂਸ ਚਲੀ ਜਾਂਦੀ ਹੈ ਔਰ ਕਈ ਵਾਰੀ ਤੁਸੀਂ ਕਾਫੀ ਦੇਰ ਤੱਕ ਬੈਠੇ ਰਹਿੰਦੇ ਹੋ, ਤੁਹਾਨੂੰ ਆਈਡੀਆ ਹੀ ਨਹੀਂ ਹੁੰਦਾ ਕਿ ਮੈਨੂੰ ਟਾਇਲਟ 'ਚ ਬੈਠੇ ਇੰਨਾ ਜ਼ਿਆਦਾ ਟਾਈਮ ਹੋ ਚੁੱਕਿਆ।
ਤਾਂ ਟਾਇਲਟ ਦੇ ਵਿੱਚ ਨਿਊਜ਼ਪੇਪਰ, ਮੈਗਜ਼ੀਨ ਔਰ ਮੋਬਾਈਲ, ਇਹ ਤਿੰਨੋਂ ਚੀਜ਼ਾਂ ਨਹੀਂ ਯੂਜ਼ ਕਰਨੀਆਂ ਚਾਹੀਦੀਆਂ। ਪੁਰਾਣੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹ ਪਹਿਲਾਂ ਅਖਬਾਰ ਪੜ੍ਹਿਆ ਕਰਦੇ ਸੀ ਜਾਂ ਮੈਗਜ਼ੀਨ ਪੜ੍ਹ ਲਿਆ, because ਉਹਦੇ ਪਿੱਛੇ ਸਾਇੰਸ ਇਹ ਹੈ ਜਾਂ ਸੋਚ ਇਹ ਹੈ ਕਿ ਲੋਕ ਸੋਚਦੇ ਹੈ ਕਿ ਇਹ ਤਾਂ ਵੇਸਟ ਟਾਈਮ ਹੈ, ਇਹਨੂੰ ਬਚਾ ਲਿਆ ਜਾਏ, ਜੇ ਮੈਂ ਉੱਥੇ ਬੈਠ ਕੇ ਮੰਨ ਲਓ ਕੁਝ ਪੜ੍ਹ ਲੂੰਗਾ ਤਾਂ ਮੇਰਾ ਉਹ ਟਾਈਮ ਯੂਟਿਲਾਈਜ਼ ਹੋ ਜਾਏਗਾ, but this is not true.
ਇਹਨੂੰ ਬਚਾ ਲਿਆ।
ਤੁਸੀਂ ਜਦ ਤੱਕ ਉੱਥੇ ਪ੍ਰੋਪਰ ਉਸ ਸੈਂਸ 'ਚ ਨਹੀਂ ਬੈਠਦੇ ਤਾਂ ਤੁਹਾਡਾ ਸਟੂਲ ਪਾਸਿੰਗ ਕਦੀ ਪ੍ਰੋਪਰ ਨਹੀਂ ਹੋ ਸਕਦੀ। ਦੂਸਰੀ ਗੱਲ ਹੈ ਕਿ ਜਿਹੜਾ ਇੰਡੀਅਨ ਕਮੋਡ ਤੇ ਵੈਸਟਰਨ ਕਮੋਡ ਦੇ ਵਿੱਚ ਫਰਕ ਹੈ।
ਹੂੰ
ਜਿਹੜਾ ਇੰਡੀਅਨ ਕਮੋਡ ਸੀ, ਉਹਦੇ ਤੇ ਕੋਈ ਵੀ ਇੰਨੀ ਦੇਰ ਨਹੀਂ ਬੈਠ ਸਕਦਾ ਸੀ।
ਬਿਲਕੁਲ
ਔਰ ਉਹਦੇ ਤੇ ਜਿਹੜੀ ਪੋਜੀਸ਼ਨ ਬਣਦੀ ਸੀ, ਉਹਨੂੰ ਸਕੁਐਟਿੰਗ ਪੋਜੀਸ਼ਨ ਕਹਿੰਦੇ ਆ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ, that is very helpful in passing the stool.
ਹੂੰ
ਤੇ ਜਿਹੜਾ ਹੁਣ ਵੈਸਟਰਨ ਕਮੋਡ ਹੈ, ਉਹਦੇ ਵਿੱਚ ਇਹ ਪ੍ਰੋਬਲਮ ਹੈ, ਪਰ ਉਹਨੂੰ ਤੁਸੀਂ ਇੱਕ ਸਿੰਪਲ ਚੀਜ਼ ਨੂੰ ਕਰਕੇ ਕਿ ਤੁਸੀਂ ਜਿਹੜੀ ਟਾਇਲਟ ਸੀਟ ਹੈ, ਉਹਦੇ ਅੱਗੇ ਇੱਕ ਸਟੂਲ ਰੱਖ ਲਓ, ਉਹਦੇ ਉੱਤੇ ਪੈਰ ਰੱਖ ਲਓ, ਤਾਂ ਤੁਹਾਡੀ ਪੋਜੀਸ਼ਨ ਉਹੀ ਹੋ ਜਾਏਗੀ ਜੋ ਇੰਡੀਅਨ ਕਮੋਡ ਤੇ ਹੁੰਦੀ ਹੈ।
ਬਿਲਕੁਲ
ਔਰ ਡੈਫੀਨੇਟਲੀ ਇਹ ਕੰਫਰਟੇਬਲ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਅੱਜਕੱਲ ਨੀ ਜੁਆਇੰਟ ਦੀਆਂ ਪ੍ਰੋਬਲਮ ਹੈ, ਤਾਂ ਉਹ ਇੰਡੀਅਨ ਕਮੋਡ ਤੇ ਤਾਂ ਬੈਠ ਹੀ ਨਹੀਂ ਸਕਦੇ, ਤਾਂ ਵੈਸਟਰਨ ਕਮੋਡ ਤੇ ਬੈਠ ਗਏ, ਪਰ ਤੁਹਾਡੇ ਨੀਜ਼ ਜਿਹੜੇ ਨੇ ਤੁਹਾਡੇ ਹਿਪਸ ਤੋਂ ਉੱਚੇ ਹੋ ਜਾਣ, ਤਾਂ ਉਹਦੇ ਲਈ ਸਾਹਮਣੇ ਇੱਕ ਸਟੂਲ ਰੱਖ ਲਿਆ।
ਹੂੰ
ਇਹ ਦੂਸਰੀ ਚੀਜ਼ ਹੋ ਗਈ। ਤੀਸਰੀ ਚੀਜ਼ ਇਹ ਹੈ ਕਿ ਟਾਇਲਟ ਦੇ ਅੰਦਰ ਨਾ ਇੱਕ ਬਿਡੇਟ ਯੂਜ਼ ਹੁੰਦਾ ਹੈ।
ਹੂੰ
ਜੇ ਤੁਸੀਂ ਕਿਸੇ ਵੀ ਫਾਈਵ ਸਟਾਰ ਹੋਟਲ 'ਚ ਜਾਓ, ਕਿਸੇ ਵੀ ਕੰਟਰੀ ਦੇ ਵਿੱਚ ਜਾਓ, ਤੁਸੀਂ ਦੇਖੋਗੇ ਉੱਥੇ ਬਿਡੇਟ ਨਹੀਂ ਹੁੰਦਾ ਜਿਹੜਾ ਟਾਇਲਟ ਸੀਟ ਦੇ ਪਿੱਛੇ ਲੱਗਿਆ ਹੁੰਦਾ।
ਬਿਲਕੁਲ
ਉੱਥੇ ਹੈਲਥ ਫੌਸੇਟ ਹੁੰਦਾ ਜਿਹੜਾ ਸਾਈਡ ਤੇ ਲੱਗਦਾ।
ਹੂੰ
ਤਾਂ ਹੈਲਥ ਫੌਸੇਟ ਜਿਹੜਾ ਹੁੰਦਾ ਹੈ, ਉਹ ਸੇਫ ਹੈ ਯੂਜ਼ ਕਰਨਾ। ਜਦੋਂ ਬਿਡੇਟ ਯੂਜ਼ ਕਰਦੇ ਆ ਤਾਂ ਉਹ ਇੱਕ ਪਿਚਕਾਰੀ ਦੀ ਤਰ੍ਹਾਂ ਇੰਜਰੀ ਕਰ ਦਿੰਦਾ ਹੈ ਔਰ ਉਹਦੇ ਨਾਲ ਹੀ ਕਈ ਲੋਕਾਂ ਨੂੰ ਪਾਇਲਸ ਹੋ ਜਾਂਦੀ ਹੈ।
ਬਿਲਕੁਲ
ਤਾਂ ਇਹ ਕੁਝ ਜਨਰਲ ਟਾਇਲਟ ਦੀਆਂ ਚੇਂਜਸ ਨੇ ਜਿਹੜੀਆਂ ਆਦਮੀ ਨੂੰ ਆਪਣੇ ਲਾਈਫ ਸਟਾਈਲ 'ਚ ਕਰਨੀਆਂ ਚਾਹੀਦੀਆਂ। ਔਰ last but very important, exercise, ਕਿ ਜੇ ਤੁਹਾਡਾ ਟੋਟਲ ਸਿਡੈਂਟਰੀ ਲਾਈਫ ਸਟਾਈਲ ਔਰ ਜ਼ੀਰੋ ਐਕਸਰਸਾਈਜ਼ ਹੈ ਤਾਂ ਤੁਹਾਡੀ ਡਾਈਜੈਸ਼ਨ ਕਦੀ ਵੀ ਅੱਛੀ ਨਹੀਂ ਹੋ ਸਕਦੀ।
ਹੂੰ ਹੂੰ
ਡਾਈਜੈਸ਼ਨ ਅੱਛੀ ਹੋਏ, ਇਸ ਲਈ ਤੁਹਾਨੂੰ ਐਕਸਰਸਾਈਜ਼ ਕਰਨਾ ਚਾਹੀਦਾ। ਹੋਰ ਕੁਝ ਨਹੀਂ ਕਰ ਸਕਦੇ ਤਾਂ ਮਾਰਨਿੰਗ ਈਵਨਿੰਗ ਵਾਕ ਕਰੋ, ਬ੍ਰਿਸਕ ਵਾਕ ਪੰਦਰਾਂ ਪੰਦਰਾਂ ਮਿੰਟ।
ਹੂੰ ਸਰ, ਇਸ ਤੋਂ ਇਲਾਵਾ ਪਾਈਲਸ ਦੀ ਜੇ ਗੱਲ ਕਰੀਏ ਤਾਂ ਕਈ ਵਾਰ ਇਹ ਦੇਖਿਆ ਜਾਂਦਾ ਕਿ ਇਸ ਨੂੰ ਲੋਕ ਇਗਨੋਰ ਕਰ ਦਿੰਦੇ ਨੇ ਤੇ ਜਦੋਂ ਉਹ ਵੱਡਾ ਕੋਈ ਜ਼ਖਮ ਜਾਂ ਪਾਈਲਸ ਦਾ ਇੱਕ ਨਵਾਂ ਰੂਪ ਲੈ ਲੈਂਦਾ ਤਾਂ ਉਸ ਤੋਂ ਬਾਅਦ ਉਹਦਾ ਟਰੀਟਮੈਂਟ ਕਰਦੇ ਨੇ। ਇਸ ਦੇ ਸਿੰਪਟਮ ਕੀ ਨੇ ਕਿ ਕਦੋਂ ਬੰਦੇ ਨੂੰ ਸਹੀ ਇਲਾਜ ਦੀ ਜ਼ਰੂਰਤ ਹੁੰਦੀ ਹੈ ਜਾਂ ਕਦੋਂ ਉਹਨੂੰ ਇਲਾਜ ਕਰਵਾ ਲੈਣਾ ਚਾਹੀਦਾ?
ਦੇਖੋ, ਸਭ ਤੋਂ ਵੱਡਾ ਇਸ਼ੂ ਕੀ ਹੈ, ਲੋਕਾਂ ਦੇ ਮਨ 'ਚ ਇਹਦੇ ਲਈ ਹੈਜ਼ੀਟੇਸ਼ਨ ਹੈ।
ਬਿਲਕੁਲ।
ਇੱਕ ਬੰਦਾ ਦੂਸਰੇ ਨੂੰ ਕਦੀ ਨਹੀਂ ਦੱਸਣਾ ਚਾਹੁੰਦਾ। ਉਹ ਕਹੇਗਾ ਮੈਨੂੰ ਹਾਰਟ ਦੀ ਪ੍ਰੋਬਲਮ ਹੈ, he will tell everyone ਕਿ ਮੈਨੂੰ ਹਾਰਟ ਦੀ ਪ੍ਰੋਬਲਮ, ਮੈਨੂੰ ਹਾਰਟ ਦੀ ਪ੍ਰੋਬਲਮ ਹੈ, ਪਰ ਉਹਨੂੰ ਪਾਇਲਸ ਹੋ ਜਾਂਦੀ, ਉਹ ਕਿਸੇ ਨੂੰ ਦੱਸਣਾ ਨਹੀਂ ਚਾਹੁੰਦਾ। ਉਹਨੂੰ ਇਹ ਟੈਬੂ ਲੱਗਦਾ ਕਿ ਮੈਂ ਕਿਸੇ ਨੂੰ ਦੱਸੂਗਾ ਲੋਕ ਹੱਸਣਗੇ।
ਬਿਲਕੁਲ।
ਤੇ ਪਹਿਲੀ ਚੀਜ਼ ਹੈ ਸ਼ਰਮ, ਹੈਜ਼ੀਟੇਸ਼ਨ, ਔਰ ਦੂਸਰੀ ਚੀਜ਼ ਹੈ ਕਿ ਬੰਦੇ ਨੂੰ ਲੱਗਦਾ ਕਿ ਜੇ ਮੈਂ ਡਾਕਟਰ ਕੋਲ ਗਿਆ ਕਿਤੇ ਮੇਰਾ ਆਪਰੇਸ਼ਨ ਹੋ ਗਿਆ, ਆਪਰੇਸ਼ਨ 'ਚ ਮੈਨੂੰ ਦਰਦ ਹੋਏਗਾ, ਤਾਂ ਸ਼ਰਮ ਔਰ ਆਪਰੇਸ਼ਨ ਦਾ ਡਰ, ਇਹਦੇ ਕਰਕੇ ਲੋਕ ਹੈਜ਼ੀਟੇਟ ਕਰਦੇ ਨੇ।
ਹੂੰ
ਤਾਂ ਉਹ ਹੈਜ਼ੀਟੇਸ਼ਨ ਨਾ ਹੋਏ ਤਾਂ ਇਹ ਗੱਲ ਨੂੰ ਆਪਾਂ ਆਪਣੇ ਧਿਆਨ 'ਚ ਰੱਖੀਏ ਕਿ ਜਿਵੇਂ ਬਾਕੀ ਬਿਮਾਰੀਆਂ ਹੁੰਦੀਆਂ ਉਵੇਂ ਹੀ ਇੱਕ ਬਿਮਾਰੀ ਹੈ, ਔਰ ਇਹਨੂੰ ਆਪਾਂ ਜੇ ਟਾਈਮ ਸਿਰ ਚੈੱਕਅਪ ਕਰਾਉਂਦੇ ਹਾਂ ਤਾਂ ਇਹ ਠੀਕ ਹੋ ਸਕਦੀ ਹੈ।
ਹੂੰ ਹੂੰ
ਜਿਹੜੀ ਤੁਸੀਂ ਦੂਸਰੀ ਗੱਲ ਕਹੀ ਕਿ ਸਿੰਪਟਮਸ ਕੀ ਹੈ, ਦੇਖੋ, ਤਿੰਨ ਤਰ੍ਹਾਂ ਦੀਆਂ ਪ੍ਰੋਬਲਮ ਹੁੰਦੀਆਂ ਕਾਮਨਲੀ ਜਿਹੜੀਆਂ ਅਸੀਂ ਐਡਰੈਸ ਕਰਦੇ ਹਾਂ।
ਹੂੰ
ਇੱਕ ਨੂੰ ਪਾਇਲਸ ਕਹਿੰਦੇ ਆ, ਇੱਕ ਨੂੰ ਫਿਸ਼ਰ ਕਹਿੰਦੇ ਆ ਔਰ ਤੀਸਰੀ ਨੂੰ ਫਿਸਚੂਲਾ ਕਹਿੰਦੇ ਆ।
ਹੂੰ
ਪਹਿਲੀ ਪਾਇਲਸ ਜਿਹੜੀ ਬਵਾਸੀਰ ਹੁੰਦੀ ਹੈ, ਇਹਦੀ ਚਾਰ ਸਟੇਜੇਸ ਨੇ ਔਰ ਇਹਦੇ ਸਿੰਪਟਮ ਹੁੰਦੇ ਆ ਕਿ ਜਿਵੇਂ ਟਾਇਲਟ 'ਚ ਖੂਨ ਆਣਾ, ਪੇਸ਼ੈਂਟ ਕਹਿੰਦਾ ਮੈਨੂੰ ਟਾਇਲਟ ਦੇ ਵਿੱਚ ਖੂਨ ਆਂਦਾ, ਬੂੰਦਾਂ ਗਿਰਦੀਆਂ, ਤਾਂ ਉਹਦੇ ਤੋਂ ਪਤਾ ਲੱਗਦਾ ਕਿ ਉਹਨੂੰ ਪਾਇਲਸ ਹੋ ਸਕਦੀ ਹੈ। ਦੂਸਰੀ ਪ੍ਰੋਬਲਮ ਹੈ ਫਿਸ਼ਰ। ਪੇਸ਼ੈਂਟ ਕਹਿੰਦਾ ਮੈਨੂੰ ਟਾਇਲਟ 'ਚ ਬਹੁਤ ਦਰਦ ਹੁੰਦਾ ਔਰ ਬੈਠਣਾ ਮੁਸ਼ਕਿਲ ਹੋ ਜਾਂਦਾ ਔਰ ਟਾਇਲਟ ਦੇ ਨਾਲ ਬਲੱਡ ਲੱਗ ਕੇ ਆਉਂਦਾ।
ਹੂੰ
ਇਸ ਵਾਰ ਇਹ ਜਿਹੜਾ ਸਿੰਪਟਮ ਹੈ ਫਿਸ਼ਰ ਦਾ ਹੈ।
ਹੂੰ
ਤੀਸਰੀ ਪ੍ਰੋਬਲਮ ਹੁੰਦੀ ਹੈ, ਪੇਸ਼ੈਂਟ ਕਹਿੰਦਾ ਮੈਨੂੰ ਬਹੁਤ ਜ਼ਿਆਦਾ ਦਰਦ ਹੈ ਪਰ ਜਦੋਂ ਉੱਥੋਂ ਪਸ ਨਿਕਲ ਜਾਂਦੀ ਮੈਨੂੰ ਆਰਾਮ ਆ ਜਾਂਦਾ।
ਹੂੰ
ਇਹਨੂੰ ਫਿਸਚੂਲਾ ਜਾਂ ਹਿੰਦੀ 'ਚ ਭਗੰਦਰ ਕਹਿੰਦੇ ਆ ਇਹ ਪ੍ਰੋਬਲਮ ਨੂੰ। ਇਹ ਤਿੰਨ ਕਾਮਨ ਪ੍ਰੋਬਲਮ ਨੇ, ਪਰ ਇੱਕ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜਿਹੜੀ ਹਰ ਬੰਦੇ ਨੂੰ ਜ਼ਰੂਰ ਧਿਆਨ ਦੇਣੀ ਚਾਹੀਦੀ ਹੈ ਕਿ ਕੈਂਸਰ ਔਰ ਪਾਇਲਸ ਦੇ ਬਹੁਤ ਸਾਰੇ ਸਿੰਪਟਮ ਸਿਮਿਲਰ ਹੈ, ਮਿਲਦੇ ਆ ਆਪਸ 'ਚ।
ਕੈਂਸਰ ਔਰ ਪਾਇਲਸ ਦੇ?
ਹਾਂਜੀ। ਕੈਂਸਰ ਦੇ ਵਿੱਚ ਮੰਨ ਲਓ ਕਿਸੇ ਨੂੰ ਟਾਇਲਟ ਵਾਲੀ ਜਗ੍ਹਾ ਦਾ ਕੈਂਸਰ ਹੋ ਜਾਂਦਾ, ਉਹਦੇ ਵਿੱਚ ਵੀ ਉਹਨੂੰ ਬਲੀਡਿੰਗ ਹੋਏਗੀ, ਉਹਦੇ ਵਿੱਚ ਵੀ ਉਹਨੂੰ ਬਾਰ-ਬਾਰ ਟਾਇਲਟ ਜਾਣਾ ਪੈ ਸਕਦਾ ਹੈ, ਤੇ ਪਾਇਲਸ ਦੇ ਵਿੱਚ ਵੀ ਐਸਾ ਹੋ ਸਕਦਾ ਹੈ। ਬਸ ਇੱਕ ਐਡੀਸ਼ਨਲ ਫੀਚਰ ਹੁੰਦਾ ਹੈ ਕਿ ਕੈਂਸਰ ਦੇ ਵਿੱਚ weight loss ਹੁੰਦਾ ਨਾਰਮਲੀ ਨਾਲ, ਪਰ ਆਮ ਬੰਦੇ ਨੂੰ ਕਿੱਥੇ ਪਤਾ ਲੱਗਦਾ ਕਿ ਮੇਰਾ ਵਜ਼ਨ ਘਟਿਆ? ਕੌਣ ਐਸਾ ਬੰਦਾ ਹੁੰਦਾ ਜਿਹੜਾ ਰੋਜ਼ ਆਪਣਾ ਜਾਂ ਹਫਤੇ ਬਾਅਦ weight check ਕਰਦਾ?
ਬਿਲਕੁਲ।
ਨਾਰਮਲੀ ਲੋਕ ਨਹੀਂ ਕਰਦੇ। ਤਾਂ ਇਸ ਲਈ ਇਹਦੇ ਸਿੰਪਟਮ ਬਹੁਤ ਸਿਮਿਲਰ ਨੇ। ਕਈ ਵਾਰੀ ਆਪਾਂ ਬਵਾਸੀਰ ਸਮਝ ਕੇ ਇਧਰੋਂ ਉਧਰੋਂ ਦਵਾਈ ਲੈ ਕੇ ਖਾਂਦੇ ਰਹਿੰਦੇ ਹਾਂ ਔਰ ਜਦੋਂ ਪ੍ਰੋਪਰ ਚੈੱਕਅਪ ਹੁੰਦਾ ਤਾਂ ਪਤਾ ਲੱਗਦਾ ਕਿ ਇਹ ਤਾਂ ਕੈਂਸਰ ਹੈ। ਉਦੋਂ ਤੱਕ ਦੇਰ ਹੋ ਚੁੱਕੀ ਹੁੰਦੀ ਹੈ ਤੇ ਇਲਾਜ ਨਹੀਂ ਹੋ ਪਾਉਂਦਾ।
ਸਰ ਬਿਲਕੁਲ, ਜਿਸ ਤਰੀਕਾ ਤੁਸੀਂ ਕਿਹਾ ਨਾ ਕਿ ਇੱਧਰੋਂ ਉੱਧਰੋਂ ਇਲਾਜ ਦੀ ਗੱਲ, ਤਾਂ ਕਈ ਵਾਰ ਪੇਸ਼ੈਂਟਸ ਦੇ ਨਾਲ ਜਾਂ ਆਮ ਜ਼ਿੰਦਗੀ ਦੇ ਵਿੱਚ ਕਈ ਲੋਕ ਜਿਨ੍ਹਾਂ ਨੂੰ ਇਸ ਬਿਮਾਰੀ ਦੇ ਨਾਲ ਜੂਝ ਰਹੇ ਹੁੰਦੇ ਨੇ, ਉਹਨਾਂ ਨਾਲ ਜਦੋਂ ਗੱਲ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਕਿ ਪਹਿਲਾਂ ਮੈਂ ਇੱਦਾਂ ਹੀ ਕਿਤੇ ਕਿਸੇ ਡਾਕਟਰ ਕੋਲੇ ਜਾਂ ਕਿਸੇ ਆਪਣੇ ਨਜ਼ਦੀਕੀ ਕਿਸੇ ਹਸਪੀਟਲ ਦੇ ਵਿੱਚ ਜਾਂ ਕਿਸੇ ਡਾਕਟਰ ਕੋਲੇ ਇਲਾਜ ਕਰਵਾਇਆ ਤਾਂ ਉਸ ਦੇ ਨਾਲ ਮੇਰਾ ਟਰੀਟਮੈਂਟ ਵਾਧਾ ਵੱਧ ਗਿਆ ਜਾਂ ਕਹਿ ਸਕਦੇ ਹਾਂ ਕਿ ਬਿਮਾਰੀ ਹੋਰ ਵਿਗੜ ਗਈ। ਇਸ ਦੇ ਕੀ ਕਾਰਨ ਨੇ? ਕਿ ਇਸ ਦੇ ਵਿੱਚ ਬਹੁਤ ਕੁਝ ਇਸ ਤਰੀਕੇ ਦੇ ਟਰੀਟਮੈਂਟ ਕੀਤੇ ਜਾ ਰਹੇ ਨੇ ਜੋ ਨੁਕਸਾਨਦਾਇਕ ਨੇ?
ਦੇਖੋ, ਬਹੁਤ ਸਾਰੇ ਲੋਕ ਐਸਾ ਕਰਦੇ ਹੈ ਕਿ ਤੁਸੀਂ ਉਹਨਾਂ ਕੋਲ ਜਾਓ, ਉਹ ਬਿਨਾਂ ਚੈੱਕਅਪ ਦੇ ਤੁਹਾਨੂੰ ਦਵਾਈ ਦਿੰਦੇ ਆ। ਮੈਂ ਜਿਵੇਂ ਹੁਣੇ ਤੁਹਾਨੂੰ ਦੱਸਿਆ ਕਿ ਕੈਂਸਰ ਔਰ ਪਾਇਲਸ ਦੇ ਸਿੰਪਟਮ ਸਿਮਿਲਰ ਹੈ, ਜਦ ਤੱਕ ਤੁਸੀਂ ਚੈੱਕ ਨਹੀਂ ਕੀਤਾ ਤੁਹਾਨੂੰ ਕਿਵੇਂ ਪਤਾ ਲੱਗ ਸਕਦਾ ਕਿ ਇਹ ਕੈਂਸਰ ਹੈ ਕਿ ਪਾਇਲਸ ਹੈ? ਔਰ ਮੰਨ ਲਓ ਤੁਸੀਂ ਉਹਨੂੰ ਦਵਾਈ ਦੇ ਰਹੇ ਹੋ ਔਰ ਕੱਲ ਨੂੰ ਉਹ ਪੇਸ਼ੈਂਟ ਦੀ ਪ੍ਰੋਬਲਮ ਵੱਧ ਜਾਂਦੀ ਹੈ ਤਾਂ ਆਫ ਕੋਰਸ ਉਹ ਟਰਬਲ 'ਚ ਹੀ ਆ ਜਾਏਗਾ। ਮੈਂ ਆਪਣੇ ਕਰੀਅਰ ਦੇ ਵਿੱਚ ਐਸੇ ਬਹੁਤ ਪੇਸ਼ੈਂਟ ਦੇਖੇ ਹੈ ਜਿਨ੍ਹਾਂ ਨੇ ਕਿਤੋਂ ਚੈੱਕਅਪ ਨਹੀਂ ਕਰਾਇਆ, ਦਵਾਈ ਲੈਂਦੇ ਰਹੇ, ਜਦੋਂ ਅਸੀਂ ਚੈੱਕ ਕੀਤਾ ਉਹਨੂੰ ਕੈਂਸਰ ਸੀ, ਅਸੀਂ ਉਹਨੂੰ ਪੀਜੀਆਈ ਰეკਮੈਂਡ ਕੀਤਾ।
ਹੂੰ
ਤਾਂ ਡਾਇਗਨੋਸਿਸ ਹੀ ਮੈਡੀਕਲ ਲਾਈਨ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੈ ਕਿ ਬਿਮਾਰੀ ਦਾ ਪਤਾ ਸਭ ਤੋਂ ਪਹਿਲਾਂ ਲੱਗੇ, ਇਹ ਸਭ ਤੋਂ ਜ਼ਰੂਰੀ ਹੈ।
ਸਰ ਕਈ ਵਾਰ ਇਹ ਵੀ ਦੇਖਿਆ ਗਿਆ ਕਿ ਪਾਇਲਸ ਨੂੰ ਲੈ ਕੇ ਕਈ ਡਾਕਟਰ ਵੀ ਇਹ ਕਹਿੰਦੇ ਨੇ ਕਿ ਕਈ ਟੈਕਨੀਕਸ ਇੱਦਾਂ ਦੀਆਂ ਨੇਗੀਆਂ ਪਾਇਲਸ ਦੇ ਵਿੱਚ, ਜ਼ਿਆਦਾਤਰ ਇਸ ਨੂੰ ਕਹਿ ਦਿੰਦੇ ਨੇ ਕਿ ਜੋ ਲੇਜ਼ਰ ਸਰਜਰੀ ਹੈ ਕਿ ਇਸ ਦੇ ਨਾਲ ਪਾਇਲਸ ਦੁਬਾਰਾ ਜਿਹੜੀ ਹੋਣ ਦੇ ਚਾਂਸਸ ਰਹਿੰਦੇ ਨੇ, ਚਾਹੇ ਪੰਜ ਸਾਲ ਬਾਅਦ ਚਾਹੇ ਦਸ ਸਾਲ ਬਾਅਦ, ਪਰ ਦੁਬਾਰਾ ਹੋ ਸਕਦੀ ਹੈ।
ਦੇਖੋ, ਇਹ ਬਿਲਕੁਲ ਮਿੱਥ ਹੈ।
ਇਹ ਸੱਚ ਨਹੀਂ ਹੈ ਗੱਲ। ਤੁਸੀਂ ਕੋਈ ਵੀ ਟੈਕਨੋਲੋਜੀ ਅੱਛੀ ਇਸਤੇਮਾਲ ਕਰਦੇ ਹੋ, ਉਹਦਾ ਏਮ ਹੁੰਦਾ ਹੈ ਕਿ ਜੋ ਬਿਮਾਰੀ ਹੈ ਉਹਨੂੰ ਖਤਮ ਕਰ ਦੇ। ਤੇ ਡੈਫੀਨੇਟਲੀ ਲੇਜ਼ਰ ਦੇ ਨਾਲ ਪਾਇਲਸ ਬਿਲਕੁਲ ਠੀਕ ਹੋ ਜਾਂਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕੋਈ ਸੈਕੰਡ ਥਾਟ ਨਹੀਂ ਹੈ। ਪਰ ਇਹਦੇ 'ਚ ਇੱਕ ਇੰਪੋਰਟੈਂਟ ਗੱਲ ਨਾਲ ਹੀ ਸਮਝਣੀ ਬੜੀ ਜ਼ਰੂਰੀ ਹੈ ਕਿ ਬਿਮਾਰੀ ਦੁਬਾਰਾ ਹੋਣ ਲਈ ਤਾਂ ਲਾਈਫ ਸਟਾਈਲ ਰਿਸਪੌਂਸੀਬਲ ਹੈ।
ਪਹਿਲਾਂ ਵੀ ਤਾਂ ਹੋਈ।
ਤੁਹਾਨੂੰ ਤੁਹਾਨੂੰ ਪਹਿਲਾਂ ਵੀ ਤਾਂ ਲਾਈਫ ਸਟਾਈਲ ਕਰਕੇ ਹੋਈ। ਜੇ ਕੱਲ ਨੂੰ ਤੁਸੀਂ ਆਪਣੇ ਉਸ ਲਾਈਫ ਸਟਾਈਲ ਨੂੰ ਕਰੈਕਟ ਨਹੀਂ ਕਰੋਗੇ, ਤਾਂ ਆਫ ਕੋਰਸ ਤੁਸੀਂ ਦੁਨੀਆ ਦੀ ਕਿਸੇ ਵੀ ਟੈਕਨੀਕ ਨਾਲ ਕਰਾਓ, ਤੁਹਾਨੂੰ ਦੁਬਾਰਾ ਹੋ ਸਕਦਾ।
ਮਤਲਬ ਕੋਈ ਇਦਾਂ ਦੀ ਟੈਕਨੀਕ ਨਹੀਂ ਹੈਗੀ ਕਿ ਜਿਸ ਦੇ ਨਾਲ ਇੱਕ ਵਾਰ ਜੇ ਪਾਇਲਸ ਦਾ ਇਲਾਜ ਹੋ ਜੇ ਤਾਂ ਉਹ ਦੁਬਾਰਾ ਨਾ ਹੋਵੇ?
ਸਰ, ਇਹਨੂੰ ਸਮਝਣ ਲਈ ਨਾ ਤੁਹਾਨੂੰ ਇੰਜ ਸਮਝਣਾ ਪਏਗਾ, ਮੰਨ ਲਓ ਕਿਸੇ ਨੂੰ ਸ਼ੂਗਰ ਹੈ, ਉਹਨੇ ਦਵਾਈ ਖਾਈ ਔਰ ਉਹਦੀ ਸ਼ੂਗਰ ਠੀਕ ਹੋ ਗਈ, ਉਹਨੇ ਨਾਲ ਰਸਗੁੱਲੇ ਖਾਣੇ ਸ਼ੁਰੂ ਕਰਤੇ ਤੇ ਉਸ ਤੋਂ ਬਾਅਦ ਉਹ ਕਹਿ ਰਿਹਾ ਕਿ ਹੁਣ ਮੇਰੀ ਸ਼ੂਗਰ ਕਿਉਂ ਵੱਧ ਰਹੀ ਹੈ?
ਹਾਂ,
ਐਸਾ ਨਹੀਂ ਹੈ ਤੁਹਾਨੂੰ। ਔਰ ਉਹਦੇ 'ਚ ਵੀ ਅਸੀਂ ਕੋਈ ਮੇਜਰ ਗੱਲਾਂ ਨਹੀਂ ਕਹਿੰਦੇ। ਅਸੀਂ ਹਰ ਪੇਸ਼ੈਂਟ ਨੂੰ ਡਿਸਚਾਰਜ ਟਾਈਮ ਸਿਰਫ ਤਿੰਨ ਚੀਜ਼ਾਂ ਕਹਿੰਦੇ ਆ। ਇੱਕ ਕਿ ਤੁਸੀਂ ਗੁੱਡ ਕੁਆਂਟੀਟੀ ਆਫ ਫਰੂਟ ਖਾਣਾ ਹੈ, ਇੱਕ ਡੇਲੀ ਸੈਲਡ ਲੈਣਾ ਹੈ, ਔਰ ਤੀਸਰਾ ਜੋ ਵੀ ਖਾਓ ਉਹਨੂੰ ਹੌਲੀ ਖਾਣਾ ਹੈ ਔਰ ਚਬਾ ਚਬਾ ਕੇ ਖਾਣਾ ਹੈ। ਤੇ ਤੁਸੀਂ ਆਪਣੇ ਲਾਈਫ ਸਟਾਈਲ ਨੂੰ ਫੋਲੋ ਕਰੋ, ਕਿਉਂਕਿ ਹੁਣ ਬਹੁਤ ਸਾਰੇ ਲੋਕ ਹੈ, ਉਹਨਾਂ ਦੀ ਈਟਿੰਗ ਹੈਬਿਟ ਸਭ ਦੀਆਂ ਡਿਫਰੈਂਟ ਹੈ, ਤਾਂ ਆਫ ਕੋਰਸ ਤੁਸੀਂ ਕਿਸੇ ਦੀਆਂ ਈਟਿੰਗ ਹੈਬਿਟਸ ਚੇਂਜ ਨਹੀਂ ਕਰ ਸਕਦੇ।
ਬਿਲਕੁਲ ਸਰ, ਜਿਸ ਤਰੀਕੇ ਨਾਲ ਤੁਸੀਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਕਿ ਜੇ ਏਂਸ਼ੀਐਂਟ ਆਪਾਂ ਟੈਕਨੀਕ ਦੀ ਗੱਲ ਕਰੀਏ ਤਾਂ ਉਹ ਵੀ ਕਿਤੇ ਨਾ ਕਿਤੇ ਅਸੀਂ ਜਦੋਂ ਮਾਡਰਨ ਟੈਕਨੀਕ ਦੇ ਨਾਲ ਜੋੜਦੇ ਹਾਂ ਤਾਂ ਉਸ ਦੇ ਵੀ ਕਈ ਜਿਹੜੇ ਨਤੀਜੇ ਨੇ ਉਹ ਬਹੁਤ ਚੰਗੇ ਨਿਕਲਦੇ ਨੇਗੇ।
ਬਿਲਕੁਲ।
ਹਾਂ,
ਇਹਦੇ ਲਈ ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ ਕਿ ਜਿਹੜੀ ਫਿਸਚੂਲਾ ਦੀ ਬਿਮਾਰੀ ਹੈ, ਜਿਹਨੂੰ ਕਿ ਵਰਲਡ ਵਾਈਡ ਬਹੁਤ ਟਫ ਡਿਜ਼ੀਜ਼ ਮੰਨਿਆ ਜਾਂਦਾ ਪੂਰੇ ਵਰਲਡ ਦੇ ਵਿੱਚ, ਪੰਜ ਹਜ਼ਾਰ ਸਾਲ ਪਹਿਲਾਂ, ਪੰਜ ਹਜ਼ਾਰ ਇਅਰਸ ਬੈਕ, ਜਿਹੜੇ ਆਚਾਰਿਆ ਸੁਸ਼ਰੁਤ ਸੀ, ਜਿਨ੍ਹਾਂ ਨੂੰ ਫਾਦਰ ਆਫ ਸਰਜਰੀ ਕਿਹਾ ਜਾਂਦਾ ਹੈ, ਉਹਨਾਂ ਨੇ ਉਸ ਟਾਈਮ ਤੇ ਇੱਕ ਟੈਕਨੀਕ ਡਿਵੈਲਪ ਕੀਤੀ, ਕਸ਼ਾਰ ਸੂਤਰ।
ਹੂੰ
ਅੱਜ ਪੂਰੇ ਵਰਲਡ ਦੇ ਵਿੱਚ ਕਿਹਾ ਜਾਂਦਾ ਕਿ ਤੁਸੀਂ ਅਲਕਲਾਈਨ ਵਾਟਰ ਪੀਓ, ਕਿ ਅਲਕਲਾਈਨ ਵਾਟਰ ਪੀਣ ਦੇ ਨਾਲ ਤੁਹਾਡਾ ਜਿਹੜਾ ਹੈਗਾ ਨਾ ਉਸ ਕੈਂਸਰ ਸੈਲਸ ਉਹਦੇ ਵਿੱਚ ਗਰੋ ਨਹੀਂ ਕਰਦੇ, it is very useful, good for health. ਉਹਨਾਂ ਨੇ ਉਸ ਟਾਈਮ ਤੇ ਉਹ ਮਟੀਰੀਅਲ ਯੂਜ਼ ਕੀਤੇ ਥ੍ਰੈਡ ਦੇ ਉੱਤੇ, ਜਿਹਦੇ ਨਾਲ ਉਹ ਅਲਕਲਾਈਨ ਥ੍ਰੈਡ ਬਣ ਗਿਆ। ਤੇ ਉਹ ਜਦੋਂ ਉਸ ਟਰੈਕ ਦੇ ਵਿੱਚ ਇਨਸਰਟ ਕੀਤਾ, ਇੱਕ ਤਾਂ ਉਹ ਕੰਫਰਟੇਬਲ ਸੀਗਾ, ਡੇ ਕੇਅਰ ਪ੍ਰੋਸੀਜਰ ਸੀ, ਉਹਦੇ ਲਈ ਕੋਈ ਮੇਜਰ ਐਨਸਥੀਸੀਆ ਰਿਕੁਆਇਰਡ ਨਹੀਂ ਸੀ, ਔਰ ਡੈਫੀਨੇਟਲੀ ਪੇਸ਼ੈਂਟ ਪਹਿਲੇ ਦਿਨ ਤੋਂ ਆਪਣੀ ਡਿਊਟੀ ਨੂੰ ਰਿਜ਼ਿਊਮ ਕਰ ਸਕਦਾ ਸੀਗਾ। ਪਰ ਉਹਦਾ ਇੱਕੋ ਹੀ ਡਰਾਬੈਕ ਸੀ ਜਿਹੜਾ ਮਾਡਰਨ ਵਰਲਡ 'ਚ ਅੱਜ ਆਉਂਦਾ ਹੈ। ਅੱਜ ਲੋਕ ਸੈਂਸਿਟਿਵ ਹੈ, ਅੱਜ ਲੋਕਾਂ ਦੀ ਬੀਅਰਿੰਗ ਕੈਪੈਸਿਟੀ ਬਹੁਤ ਘੱਟ ਹੈ, ਤਾਂ ਉਹ ਉਸ ਪੇਨ ਨੂੰ ਟੋਲਰੇਟ ਨਹੀਂ ਕਰ ਸਕਦੇ, ਤਾਂ you have to combine it with the modern technology ਕਿ ਜਿਹਦੇ ਨਾਲ ਉਹ ਕੰਫਰਟੇਬਲ ਹੋ ਜਾਏ।
ਸਰ, ਇਹ ਵੀ ਕਿਸੇ ਆਯੁਰਵੇਦ ਟੈਕਨੀਕ ਦਾ ਹਿੱਸਾ ਹੈ ਕਿ ਕਈ ਵਾਰ ਇਹ ਦੇਖਿਆ ਜਾਂਦਾ ਕਿ ਪੇਸ਼ੈਂਟਸ ਨਾਲ ਸਾਡੀ ਗੱਲ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਕਿ ਪਹਿਲਾਂ ਜਿੱਥੋਂ ਉਹਨਾਂ ਨੇ ਕਦੋਂ ਇਲਾਜ ਕਰਵਾਇਆ ਤਾਂ ਉੱਥੇ ਬਦਾਮ ਰੋਗਨ ਜਾਂ ਕਹਿ ਸਕਦੇ ਹਾਂ ਬਦਾਮ ਦਾ ਤੇਲ, ਉਸ ਦੇ ਵਿੱਚ ਕੋਈ ਤੇਜ਼ਾਬ ਜਾਂ ਕੋਈ ਕੈਮੀਕਲ ਪਾ ਕੇ ਉਸ ਦੇ ਨਾਲ ਜਿਹੜੇ ਮੋਹਕੇ ਨੇਗੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿ ਇਹ ਵੀ ਸਹੀ ਹੈ?
ਦੇਖੋ, ਇਹ ਇੱਕ ਟਾਈਮ ਟੈਸਟਡ ਟੈਕਨੀਕ ਹੈ ਜਿਹਦੀ ਤੁਸੀਂ ਗੱਲ ਕਰ ਰਹੇ ਹੋ। ਇਹਨੂੰ ਮੈਡੀਕਲੀ ਸਕਲੈਰੋਥੈਰੇਪੀ ਕਹਿੰਦੇ ਆ। ਇਹ ਹਰ ਮੇਜਰ ਹਸਪੀਟਲ ਦੇ ਵਿੱਚ, ਇੰਸਟੀਚਿਊਟ ਦੇ ਵਿੱਚ ਇਹ ਟੈਕਨੋਲੋਜੀ ਪੁਰਾਣੀ ਯੂਜ਼ ਹੁੰਦੀ ਹੈ। ਇਹਦੇ 'ਚ ਕੀ ਹੈ ਕਿ ਬਦਾਮ ਰੋਗਨ ਦੇ ਵਿੱਚ ਪੰਜ ਐਮ ਐਲ ਕਾਰਬੋਲਿਕ ਐਸਿਡ ਨੂੰ ਪਾਇਆ ਜਾਂਦਾ ਹੈਗਾ, ਉਹਦਾ ਇੰਜੈਕਸ਼ਨ ਹੈਮਰੋਇਡ ਦੇ ਵਿੱਚ ਲਗਾਇਆ ਜਾਂਦਾ ਹੈ, ਜਿਹਦੇ ਨਾਲ ਹੈਮਰੋਇਡ ਦਾ ਜਿਹੜਾ ਮਾਸ ਹੁੰਦਾ ਹੈ ਉਹ ਸਖਤ ਹੋ ਜਾਂਦਾ, ਉੱਥੇ ਫਾਈਬਰੋਸਿਸ ਹੋ ਜਾਂਦਾ ਹੈ। ਔਰ ਕਿਉਂਕਿ ਉਹ ਲਚੀਲਾ ਹੁੰਦਾ ਤਾਂ ਹੀ ਉਹਦੇ ਚੋਂ ਬਲੀਡਿੰਗ ਹੋ ਰਹੀ ਹੁੰਦੀ ਹੈ। ਜਿਵੇਂ ਹੀ ਉੱਥੇ ਫਾਈਬਰੋਸਿਸ ਹੁੰਦਾ, ਬਲੀਡਿੰਗ ਖਤਮ ਹੋ ਜਾਂਦੀ ਹੈ। ਪਰ ਇਹਦੇ ਵਿੱਚ ਦੁੱਖ ਦੀ ਗੱਲ ਕੀ ਹੈ, ਬਹੁਤ ਸਾਰੇ ਐਸੇ ਲੋਕ ਇਹ ਇੰਜੈਕਸ਼ਨ ਲਗਾ ਰਹੇ ਹੈ ਜਿਨ੍ਹਾਂ ਨੂੰ ਕੁਝ ਨਹੀਂ ਪਤਾ। ਇਹ ਇੰਜੈਕਸ਼ਨ ਲੱਗਣਾ ਚਾਹੀਦਾ ਬਵਾਸੀਰ ਦੇ ਵਿੱਚ, ਪਰ ਉਹ ਇਹਨੂੰ ਫਿਸ਼ਰ ਦੇ ਵਿੱਚ ਵੀ ਲਗਾ ਦਿੰਦੇ ਆ। ਇਹ ਫਿਸਚੂਲਾ 'ਚ ਬਿਲਕੁਲ ਨਹੀਂ ਲੱਗਣਾ ਚਾਹੀਦਾ, ਉਹ ਇਹਨੂੰ ਫਿਸਚੂਲਾ 'ਚ ਵੀ ਲਗਾ ਦਿੰਦੇ ਆ। ਇੱਥੇ ਜਾ ਕੇ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ। ਅਦਰਵਾਈਜ਼ ਇਹ ਵੀ ਇੱਕ ਟਾਈਮ ਟੈਸਟਡ ਟੈਕਨੀਕ ਹੈ ਫॉर ਟ੍ਰੀਟਮੈਂਟ ਆਫ ਹੈਮਰੋਇਡ।
ਅੱਛਾ ਸਰ, ਇਸ ਦੀ ਰਿਕਵਰੀ ਕਿੰਨੇ ਕੁ ਟਾਈਮ ਦੇ ਵਿੱਚ ਹੋ ਜਾਂਦੀ ਹੈ? ਮੰਨ ਲਓ ਕਿਸੇ ਦੀ ਅੱਜ ਲੇਜ਼ਰ ਸਰਜਰੀ ਹੁੰਦੀ ਹੈ ਤਾਂ ਉਹ ਕਿੰਨੇ ਦਿਨ ਬਾਅਦ ਆਪਣੇ ਜਿਹੜੀ ਰੋਜ਼ਮਰਰਾ ਦੀ ਜ਼ਿੰਦਗੀ ਹੈ ਪਹਿਲੇ ਦੀ ਤਰ੍ਹਾਂ ਜਿਹੜਾ ਸ਼ੁਰੂ ਕਰ ਸਕਦਾ?
ਨਾਰਮਲ ਕੋਰਸ ਦੇ ਵਿੱਚ ਜਦੋਂ ਵੀ ਅਸੀਂ ਲੇਜ਼ਰ ਪ੍ਰੋਸੀਜਰ ਕਰਦੇ ਹਾਂ ਤਾਂ ਇਹ ਪੰਦਰਾਂ ਤੋਂ ਵੀਹ ਮਿੰਟ ਦਾ ਪ੍ਰੋਸੀਜਰ ਹੁੰਦਾ ਹੈ। ਤਿੰਨ ਤੋਂ ਚਾਰ ਘੰਟੇ ਦੇ ਅੰਦਰ ਪੇਸ਼ੈਂਟ ਘਰ ਵਾਪਸ ਚਲਾ ਜਾਂਦਾ ਔਰ ਅਗਲੇ ਦਿਨ ਤੋਂ ਆਪਣਾ ਰੂਟੀਨ ਰਿਜ਼ਿਊਮ ਕਰਦਾ।
ਅੱਛਾ, ਇਸ ਤੋਂ ਇਲਾਵਾ ਜੇ ਮੈਂ ਰਾਣਾ ਪਾਈਲਸ ਹਸਪੀਟਲ ਦੀ ਗੱਲ ਕਰਾਂ ਤਾਂ ਇਸ ਨੂੰ ਬਾਕੀ ਹਸਪੀਟਲਸ ਦੇ ਨਾਲੋਂ ਜਾਂ ਬਾਕੀ ਜਿੱਥੇ ਜਿੱਥੇ ਪਾਈਲਸ ਦਾ ਇਲਾਜ ਹੋ ਰਿਹਾ ਉੱਥੋਂ ਕਿਵੇਂ ਵੱਖਰਾ ਦੇਖਦੇ ਹੋ?
ਸਭ ਤੋਂ ਪਹਿਲੀ ਗੱਲ ਤਾਂ ਐਕਸਪੀਰੀਅੰਸ ਹੈ। ਤੇਈ ਸਾਲ ਇਸ ਹਸਪੀਟਲ ਨੂੰ ਇਸ ਸਰਵਿਸ ਨੂੰ ਦਿੰਦੇ ਹੋਏ ਹੋ ਚੁੱਕੇ। ਦੂਸਰੀ ਚੀਜ਼ ਹੈ ਟੈਕਨੋਲੋਜੀ ਕੰਬਾਈਨਡ ਵਿਦ ਕੇਅਰ। ਸਾਡੇ ਕੋਲ ਵਰਲਡ ਦੀ ਹਰ ਲੇਟੈਸਟ ਟੈਕਨੋਲੋਜੀ ਅਵੇਲੇਬਲ ਹੈ। ਦੂਸਰਾ, ਸਾਡੇ ਅਟਮੋਸਟ ਕੇਅਰ ਪ੍ਰੋਵਾਈਡ ਕੀਤੀ ਜਾਂਦੀ ਹੈ ਹਰ ਪੇਸ਼ੈਂਟ ਨੂੰ, ਚਾਹੇ ਉਹ ਹਸਪੀਟਲ ਦੇ ਵਿੱਚ ਹੈ, ਚਾਹੇ ਉਸ ਤੋਂ ਬਾਅਦ ਉਹ ਘਰ ਚਲਾ ਜਾਂਦਾ। ਦੋਨੋਂ ਸੂਰਤ ਦੇ ਵਿੱਚ ਸਾਡੇ ਟੀਮ ਜਿਹੜੀ ਹੈ ਪੇਸ਼ੈਂਟ ਨਾਲ ਕਨੈਕਟਡ ਰਹਿੰਦੀ ਹੈ ਔਰ ਉਹਦਾ ਪ੍ਰੋਪਰ ਫਾਲੋ ਅਪ ਲੈਂਦੀ ਰਹਿੰਦੀ ਹੈ ਕਿ ਉਹਨੂੰ ਕਿਤੇ ਵੀ ਕੋਈ ਪ੍ਰੋਬਲਮ ਨਾ ਆਏ।
ਸਰ, ਇੱਕ ਪਬਲਿਕ ਦੇ ਵਿੱਚ, ਜਨਤਾ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬੜੀ ਕਨਫਿਊਜ਼ਨ ਰਹਿੰਦੀ ਹੈ ਕਿ ਪਾਈਲਸ ਜਾਂ ਫਿਰ ਜੇ ਆਪਾਂ ਗੱਲ ਕਰੀਏ ਕਿ ਫਿਸਟੂਲਾ, ਇਸ ਤੋਂ ਇਲਾਵਾ ਬਵਾਸੀਰ, ਕੀ ਇਹ ਇੱਕੋ ਚੀਜ਼ ਹੈ ਜਾਂ ਫਿਰ ਇਹ ਅਲੱਗ-ਅਲੱਗ ਬਿਮਾਰੀਆਂ ਨੇਗੀਆਂ?
ਪਾਈਲਸ ਔਰ ਬਵਾਸੀਰ ਇੱਕੋ ਚੀਜ਼ ਹੈ।
ਹੂੰ
ਬਵਾਸੀਰ ਇੱਕ ਹਿੰਦੀ ਦਾ ਵਰਡ ਹੈ ਔਰ ਪਾਈਲਸ ਇੱਕ ਇੰਗਲਿਸ਼ ਦਾ ਵਰਡ ਹੈ, ਬਸ ਇੰਨਾ ਹੀ ਫਰਕ ਹੈ। ਪਰ ਫਿਸਚੂਲਾ ਐਂਟਾਇਰਲੀ ਡਿਫਰੈਂਟ ਬਿਮਾਰੀ ਹੈ। ਇਹਨੂੰ ਹਿੰਦੀ ਚ ਭਗੰਦਰ ਕਹਿੰਦੇ ਆ। ਇਸ ਬਿਮਾਰੀ ਦੇ ਅੰਦਰ ਇੱਕ ਪੀਕ ਦਾ ਫੋੜਾ ਹੋ ਜਾਂਦਾ ਹੈ ਜੋ ਟਾਇਲਟ ਵਾਲੀ ਜਗ੍ਹਾ ਤੋਂ ਲੈ ਕੇ ਬਾਹਰ ਤੱਕ ਫੈਲ ਜਾਂਦਾ ਹੈ। ਇਸ ਡਿਜ਼ੀਜ਼ ਨੂੰ ਬਹੁਤ ਹੀ ਸੀਰੀਅਸਲੀ ਲੈਣ ਦੀ ਜ਼ਰੂਰਤ ਹੈ। ਜੇ ਫਿਸਚੂਲਾ ਦਾ ਟਾਈਮ ਸਿਰ ਇਲਾਜ ਨਾ ਕਰਾਇਆ ਜਾਏ ਤਾਂ ਇਹ ਕਾਫੀ ਡੀਪ ਹੋ ਸਕਦਾ ਹੈ, ਕਈ ਵਾਰ ਇੰਨਾ ਜ਼ਿਆਦਾ ਫੈਲ ਜਾਂਦਾ ਹੈ। ਅਸੀਂ ਇੱਕ ਪਿੱਛੇ ਫਿਸਚੂਲਾ ਦਾ ਟ੍ਰੀਟਮੈਂਟ ਕੀਤਾ, ਉਹਦੇ ਚ ਪਸ ਪੇਟ ਚੋਂ ਆ ਰਹੀ ਸੀ। ਰੀਸੈਂਟਲੀ ਅਸੀਂ ਇੱਕ ਹਿਮਾਚਲ ਦੇ ਪੇਸ਼ੈਂਟ ਦਾ ਆਪਰੇਟ ਕੀਤਾ, ਉਹਦੇ ਪੈਰ ਤੱਕ ਪਸ ਫੈਲ ਗਈ ਸੀ।
ਤਾਂ ਇਹ ਇੱਕ ਸੀਰੀਅਸ ਪ੍ਰੋਬਲਮ ਹੈ ਔਰ ਇਹਨੂੰ ਇਨੀਸ਼ੀਅਲ ਸਟੇਜ 'ਚ ਹੀ ਹੈਂਡਲ ਕਰਨਾ ਚਾਹੀਦਾ ਹੈ।
ਇਸ ਤਰੀਕੇ ਦੀ ਪਸ ਮਤਲਬ ਪੂਰੇ ਸਰੀਰ ਦੇ ਵਿੱਚ ਵੀ ਫੈਲ ਜਾਂਦੀ ਹੈ?
ਹਾਂਜੀ, ਬਿਲਕੁਲ।
ਹਾਂ, ਤੇ ਇਸ ਦਾ ਟ੍ਰੀਟਮੈਂਟ ਸੇਮ ਹੈ ਜਾਂ ਇਸ ਦੇ ਟ੍ਰੀਟਮੈਂਟ ਵੀ ਵੱਖਰੇ ਨੇ?
ਫਿਸਚੂਲਾ ਦੇ ਲਈ ਬਹੁਤ ਸਾਰੀ ਟੈਕਨੋਲੋਜੀ ਵਰਲਡ ਵਾਈਡ ਅਵੇਲੇਬਲ ਹੈ, ਪਰ ਅਸੀਂ ਆਪਣੇ ਹਸਪੀਟਲ ਦੇ ਵਿੱਚ ਇਹਨੂੰ ਲੇਜ਼ਰ ਨੂੰ ਵੀ ਯੂਜ਼ ਕਰਦੇ ਹਾਂ, ਵਾਫਟ ਵੀ ਯੂਜ਼ ਕਰਦੇ ਹਾਂ ਔਰ ਕਸ਼ਾਰ ਸੂਤਰ ਵੀ ਯੂਜ਼ ਕਰਦੇ ਹਾਂ, depending on the case and the severity ਕਿ ਕਿੰਨਾ ਡੀਪ ਹੈ। ਪਰ ਇਹਦੇ ਵਿੱਚ ਡੈਫੀਨੇਟਲੀ ਬਹੁਤ ਜ਼ਿਆਦਾ ਹਾਰਡ ਵਰਕ ਇਨਵੋਲਵਡ ਹੈ ਔਰ ਟੀਮ ਸਪਿਰਿਟ ਇਨਵੋਲਵਡ ਹੈ। ਉਹ ਸਾਰੀ ਦੇ ਨਾਲ ਹੀ ਫਿਸਚੂਲਾ ਕੰਪਲੀਟਲੀ ਹੀਲ ਹੋ ਸਕਦਾ। ਇਹਦੇ ਲਈ ਸਾਡੇ ਕੋਲ ਇੰਡੀਆ ਨਹੀਂ, ਅਬਰੋਡ ਤੋਂ ਵੀ ਲੋਕ ਆਉਂਦੇ ਹਨ।
ਸਰ, ਇਸ ਤੋਂ ਇਲਾਵਾ ਅੱਜ ਤੱਕ ਦਾ ਤੁਸੀਂ ਕੋਈ ਆਪਣਾ, ਜਿੱਦਾਂ ਤੁਸੀਂ ਇਹ ਸ਼ੇਅਰ ਕੀਤਾ ਕਿ ਪੈਰ ਤੱਕ ਜਿਹੜੀ ਪੀਕ ਫੈਲੀ ਹੋਈ ਸੀ, ਇਸ ਤੋਂ ਇਲਾਵਾ ਕੋਈ ਹੋਰ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦੇ ਹੋ ਕਿ ਤੁਹਾਨੂੰ ਲੱਗਿਆ ਹੋਵੇ ਕਿ ਇਹ ਤੁਹਾਡੇ ਲਈ ਵੀ ਇਹ ਨਵਾਂ ਕੇਸ ਹੋਵੇ?
ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀਗਾ, ਉਹ ਟੀਚਰ ਸੀਗੇ ਬਾਈ ਪ੍ਰੋਫੈਸ਼ਨ ਤੇ ਉਹਨਾਂ ਦੀਆਂ ਦੋ ਸਰਜਰੀਜ਼ ਪਹਿਲਾਂ ਹੋਈਆਂ ਹੋਈਆਂ ਸੀ, ਤਾਂ ਉਹ ਬਹੁਤ ਜ਼ਿਆਦਾ ਪੈਥੈਟਿਕ ਕੰਡੀਸ਼ਨ 'ਚ ਸੀਗੇ, ਟੇਢੇ ਹੋ ਕੇ ਚੱਲਦੇ ਸੀ, ਸਿੱਧੇ ਚੱਲ ਵੀ ਨਹੀਂ ਸੀ ਪਾਉਂਦੇ, ਇੰਨੀ ਜ਼ਿਆਦਾ ਪੇਨ ਸੀ ਉਹਨਾਂ ਨੂੰ। ਤੇ ਉਹਨਾਂ ਦੀ ਸਿਸਟਰ ਨੇ ਉਹਨੂੰ ਪੂਰਾ ਕੌਨਫੀਡੈਂਟ ਕੀਤਾ ਸੀਗਾ ਕਿ हमारे पड़ोस वाले ने राणा हॉस्पिटल से कराया है तो उसको कभी कोई प्रॉब्लम नहीं आई, तो आप वहीं जाओ। तो ਬੜੇ ਫੇਥ ਦੇ ਨਾਲ ਆਇਆ ਸੀ। ਉਸ ਪੇਸ਼ੈਂਟ ਨੂੰ ਅਸੀਂ ਟੇਕ ਅਪ ਕੀਤਾ ਦੋ ਹਜ਼ਾਰ ਅਠਾਰਾਂ ਦੇ ਵਿੱਚ। ਉਹਦਾ ਫਿਸਚੂਲਾ ਉਸ ਟਾਈਮ ਵਰਲਡ ਦਾ ਲਾਰਜੈਸਟ ਫਿਸਚੂਲਾ ਸੀ।
ਵਰਲਡ ਦਾ ਲਾਰਜ
ਵਰਲਡ ਦਾ ਲਾਰਜੈਸਟ। ਉਹਦੇ ਲਈ ਸਾਡਾ ਰਿਕਾਰਡ ਵੀ ਐਸਟੈਬਲਿਸ਼ਡ ਹੈ ਗੋਲਡਨ ਬੁੱਕ ਆਫ ਰਿਕਾਰਡ ਦੇ ਵਿੱਚ। ਉਹਦੇ 'ਚ ਅਸੀਂ ਵਰਲਡ ਦਾ ਲਾਰਜੈਸਟ ਫਿਸਚੂਲਾ ਟਰੀਟ ਕਰਨ ਦਾ ਰਿਕਾਰਡ ਬਣਾਇਆ ਸੀ। ਉਹ ਪੇਸ਼ੈਂਟ ਤੇ ਬਹੁਤ ਜ਼ਿਆਦਾ ਹਾਰਡ ਵਰਕ ਹੋਇਆ ਔਰ ਐਟ the and ਉਹ ਸੈਟੀਸਫਾਈ ਹੋਇਆ। ਉਹ ਹਸਪੀਟਲ, ਉਹ ਤੇ ਉਹਦੀ ਪੂਰੀ ਫੈਮਿਲੀ ਹਸਪੀਟਲ ਆਈ ਸਿਰਫ thanks ਕਰਨ ਲਈ। ਔਰ ਉਸ ਤੋਂ ਬਾਅਦ ਦੇਖੋ ਕਿੰਨੀ ਅੱਛੀ ਗੱਲ ਹੈ ਕਿ ਦੋ ਹਜ਼ਾਰ ਅਠਾਰਾਂ 'ਚ ਇਹ ਗੱਲ ਹੋਈ ਔਰ ਰੀਸੈਂਟਲੀ ਪਿਛਲੇ ਮਹੀਨੇ ਉਹ ਆਪਣੀ ਵਾਈਫ ਦੇ ਨਾਲ ਫੇਰ ਆਇਆ, ਕਹਿੰਦਾ ਸਰ, ਮੈਂ ਗੁਰਦੁਆਰੇ ਮੱਥਾ ਟੇਕਣ ਆਇਆ ਸੀ, ਮੈਂ ਕਿਹਾ ਇੱਕ ਵਾਰੀ ਡਾਕਟਰ ਸਾਹਿਬ ਨੂੰ ਵੀ ਮਿਲ ਕੇ ਜਾਵਾਂ।
ਸੋ ਬਿਲਕੁਲ, ਮੈਨੂੰ ਲੱਗਦਾ ਕਿ ਫੀਸ ਤੋਂ ਵੱਧ ਕੇ ਜਦੋਂ ਤੁਹਾਨੂੰ ਇਸ ਇਸ ਪ੍ਰੋਫੈਸ਼ਨ ਦੇ ਵਿੱਚ ਜਦੋਂ ਤੁਹਾਨੂੰ ਦੁਆਵਾਂ ਮਿਲਣ, ਤੁਹਾਨੂੰ ਇਸ ਤਰੀਕੇ ਦੇ ਨਾਲ ਐਪਰੀਸ਼ੀਏਸ਼ਨ ਮਿਲੇ, ਤਾਂ ਉਹ ਆਪਦੇ ਆਪ ਦੇ ਵਿੱਚ ਇੱਕ ਵੱਡੀ ਚੀਜ਼ ਹੈ।
ਹਾਂਜੀ। ਬਿਲਕੁਲ ਜੀ, ਬਿਲਕੁਲ।
Sir, as a sir being a doctor, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਲਾਈਫ ਸਟਾਈਲ ਨੂੰ ਲੈ ਕੇ, ਤਾਂ ਜੋ ਪਾਈਲਸ ਜਾਂ ਹੋਰ ਬਿਮਾਰੀਆਂ ਤੋਂ ਬਚਿਆ ਜਾ ਸਕੇ?
ਫਾਈਬਰ ਰਿਚ ਡਾਈਟ ਸ਼ੁਰੂ ਕਰੋ। ਆਪਣੀ ਡਾਈਟ ਦੇ ਵਿੱਚ ਫਾਈਬਰ ਜ਼ਰੂਰ ਹੋਣਾ ਚਾਹੀਦਾ ਹੈ। ਫਰੂਟਸ ਡਾਈਟ ਦੇ ਵਿੱਚ ਜ਼ਰੂਰ ਐਡ ਕਰੋ। Salad important part of diet ਹੈ, ਘਾਹ ਫੂਸ ਨਹੀਂ ਹੈ। ਤੇ ਜੋ ਵੀ ਖਾਓ, ਹੌਲੀ ਖਾਓ, ਚਬਾ ਚਬਾ ਕੇ ਖਾਓ।
ਸੋ ਬਿਲਕੁਲ, ਅਸੀਂ ਵੀ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਕੀਮਤੀ ਸਮਾਂ ਦੇਣ ਦੇ ਲਈ।
Thank you.
ਸੋ ਜਾਂਦੇ ਜਾਂਦੇ ਅਸੀਂ ਵੀ ਸਾਡੇ ਦਰਸ਼ਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਬਾਕੀ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਜੇ ਜਾਨ ਹੈ ਤਾਂ ਜਹਾਨ ਹੈ। ਇਸ ਕਰਕੇ ਆਪਣੀ ਲਾਈਫ ਸਟਾਈਲ ਦਾ ਖਿਆਲ ਰੱਖਿਆ ਕਰੋ, ਆਪਣੀ ਸਿਹਤ ਦਾ ਖਿਆਲ ਰੱਖਿਆ ਕਰੋ, ਤਾਂ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਜਿਹੜੇ ਸੁਪਨੇ ਨੇ ਉਹਨਾਂ ਨੂੰ ਪੂਰੇ ਕਰ ਸਕੋ।